ਹੋ ਦਿਲ ਚੰਦਰੇ ਨੂੰ ਨਾ ਕੋਈ ਦੂਜੀ ਗੱਲ ਸੁੱਝਦੀ, ਤੇਰਿਆਂ ਪੈਰਾਂ ਦੀ ਧੂੜ ਵੇਖੀ ਜਾਵੇ ਉੱਡਦੀ। ਹੋ ਤੈਨੂੰ ਕਹਿੰਦਾ ਆਪਣੀਆਂ ਸਾਰੇ ਹੀ ਬੇਗਾਨੇ ਨੀ, ਮੇਰੀਆਂ ਤੂੰ ਮੇਰੀਆਂ ਤੂੰ ਮੇਰੀਆਂ ਤੂੰ ਜਾਣੇ ਨੀ।
ਉਹ ਵਿਆਹ ਵੀ ਕਹਿੰਦੇ ਅਧੂਰਾ ਹੀ ਮੰਨਿਆ ਜਾਂਦਾ ਜਿੱਥੇ ਜੱਸੀ ਸੋਹਲ ਦਾ ਗਾਣਾ ਨਾ ਲੱਗੇ, ਜਿਵੇਂ ਮੈਂ ਹੋ ਜੂ ਸਾਧਗੀ ਬਹਿ ਜੂ ਕਿਤੇ ਸਾਧ ਦੇ ਡੇਰੇ, ਉਹ ਬਹੁਤ ਅੱਜ ਵੀ ਚੱਲਦਾ।
ਹਾਂ ਹਾਂ, ਉਹ ਉਹ ਗਾਣਾ ਉਹ ਗਾਣਾ ਵਾਕਿਆ ਹੀ ਉਹ ਗਾਣਾ ਅੱਜ ਵੀ ਚੱਲਦਾ। ਹੂੰ, ਉਹਨੂੰ ਵੀਹ ਸਾਲ ਹੋ ਗਏ ਗਾਣੇ ਆਏ ਨੂੰ ਮਨਦੀਪ, ਤੇ ਪਰ ਹਾਂ, ਪਰ ਸਟਿਲ ਦੇਖ ਲਓ ਹਜੇ ਵੀ ਉਹ ਪ੍ਰੋਪਰ ਡੀਜੇ ਦੀ ਸ਼ਾਨ ਬਣਿਆ।
ਦੋ ਦਹਾਕੇ ਹੋ ਗਏ।
ਨਿੱਤ ਸ਼ਰਾਬਾ ਪੀ ਕੇ ਲੜਦਾ, ਸਾਨੂੰ ਆਖੇ ਲੁੱਚੇ ਵੇ ਗਵਾਂਢੀਓ ਜਾਗਦੇ ਕਿ ਸੁੱਤੇ, ਪੁਰਾਣੀ ਬੋਲੀ ਹੁੰਦੀ ਸੀ ਇਹ ਤੇ, ਬਟ ਉਹ ਅਸੀਂ ਮੇਲਿਆਂ ਮੂਲਿਆਂ ਤੇ ਉੱਦੀ ਗਾਉਂਦੇ ਨਹੀਂ, ਉਹ ਸਾਡਾ ਗਾਣਾ ਆਲਰੇਡੀ ਬਣਾਏ ਤੋਂ ਬਾਅਦ ਚ ਚੋਰੀ ਹੋ ਗਿਆ, ਕਿਸੇ ਹੋਰ ਨੇ ਗਾਤਾ, ਗਵਾਂਢੀਓ ਜਾਗਦੇ ਤੇ ਸੁੱਤੇ, ਉਹ ਟੇਪ ਕੱਢ ਕੇ ਗਾਤਾ।
ਹਾਂ ਹਾਂ, ਅੱਛਾ, ਹਾਂ
ਸਾਡਾ ਬਣਿਆ ਹੋਇਆ ਗਾਣਾ ਸੀ, ਅਸੀਂ ਉਹ ਤੋਂ ਕਾਫੀ ਵੀ ਥੋੜਾ ਹੁੰਦਾ ਤਾਂ ਹੈਗਾ ਵੀ ਯਾਰ ਹੁਣ ਪੈਸੇ ਵੀ ਲੱਗੇ ਆ ਤੇ ਜਾਂ ਕਿੱਦਾਂ, ਫਿਰ ਉਹ ਤੋਂ ਉਹ ਚੇਂਜ ਹੋਇਆ ਸੀ।
ਹਾਂ
ਬਟ ਇਹ ਕਈ ਵਾਰੀ ਪਰਮਾਤਮਾ ਹੀ ਇਹ ਚੀਜ਼ਾਂ ਕਰਵਾਉਂਦਾ ਤੁਹਾਡੇ ਕੋਲੋਂ, ਹਨਾ।
ਹਾਂ,
ਉਹ ਮਤਲਬ ਇਦਾਂ ਹੋ ਗਿਆ ਵੀ ਨਿੱਤ ਸ਼ਰਾਬਾ ਪੀ ਕੇ ਲੜਦਾ, ਸਿਰ ਚੜ ਕੇ ਵੇ ਤੇਰੇ ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ। ਮਤਲਬ ਹੋ ਸਕਦਾ ਵੀ ਉਹ ਗੁਆਂਢੀ ਉਹ ਜਾਗਦੇ ਸੁੱਤੇ ਇੰਨਾ ਹਿੱਟ ਨਾ ਹੁੰਦਾ ਹਿੱਟ।
ਇੰਨਾ ਹਿੱਟ ਨਾ ਹੁੰਦਾ ਦਾ ਵੀ ਮੋਸਟ ਵਿਊਡ ਵੀ ਇੰਨੇ ਕੁ ਜ਼ਿਆਦਾ ਵਿਊ ਹੋਣੇ ਸੀਗੇ, ਇਹਦੇ ਸ਼ਾਇਦ ਨੇੜੇ ਤੇੜੇ ਵੀ ਕੋਈ ਨਾ ਰਹਿੰਦਾ ਵੀ ਨਾ ਕੀਤਾ ਸੀਗਾ ਇਹਨਾਂ ਇਸ ਟੇਪ ਨੂੰ ਤੁਹਾਡੀ ਨੂੰ ਜਿਹੜੀ ਜਿਹਦੇ ਵਿੱਚ ਇਹ ਗੀਤ ਹੈ।
ਹਾਂ, ਸਹੀ ਗੱਲ ਆ, ਨੇੜੇ ਤੇੜੇ ਵੀ। ਹਾਂ ਹਾਂ, ਬਹੁਤਿਆਂ ਨੇ ਕੀਤਾ।
ਅੱਛਾ ਜੀ।
ਹਾਂਜੀ ਹਾਂਜੀ, ਜਿਹੜੀਆਂ ਉਹ ਉਹਨਾਂ ਟਾਈਮਾਂ ਦੀਆਂ ਕਹਿ ਲਓ ਵੀ ਫੇਮਸ ਮੇਨ ਕੰਪਨੀਆਂ ਕੰਮ ਕਰ ਰਹੀਆਂ, ਸਾਰੀਆਂ ਨੇ ਨਾ ਕੀਤਾ। ਮੇਰਾ ਇੱਕ ਜਨੂੰਨ ਆ ਵੀ ਜਿਵੇਂ ਜਿਵੇਂ ਪਹਿਲਾ ਹਿੱਟ ਸੀ ਉਸ ਲੈਵਲ ਤੇ ਹਿੱਟ ਜ਼ਰੂਰ ਕਰਨਾ ਸਾਰਾ ਕੁਝ, ਦੁਨੀਆ ਤੋਂ ਉੱਦਾਂ ਨਹੀਂ ਜਾਣਾ, ਹਨਾ।
ਹੂੰ।
ਕੁੜਤਾ ਚਾਦਰਾ ਪਾ ਕੇ ਛੇਤੀ ਖਾ ਲੈ ਖਾਣਾ ਵੇ, ਹੋ ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਉਹ ਮੇਲਾ ਟੈਂ ਟੈਂ ਟੈਂ, ਉਹ ਮੇਲਾ do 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 do.
Punjab ਦੇ ਪ੍ਰਸਿੱਧ ਗਾਇਕ ਜੱਸੀ ਸੋਹਲ ਹੋਣਾ ਨੂੰ ਅੱਜ ਮਿਲਣ ਪਹੁੰਚੇ ਆ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਉਹਨਾਂ ਦੀ ਜੀਵਨ ਬਾਰੇ, ਕਿਉਂਕਿ ਅਸੀਂ ਉਹਨਾਂ ਦੇ ਗਾਣੇ ਸੁਣ ਸੁਣ ਕੇ ਵੱਡੇ ਹੋਏ ਆ, ਉਹਨਾਂ ਦੇ ਗਾਣੇ ਸੁਣ ਸੁਣ ਕੇ ਸਾਡੇ ਧੌਲੇ ਆ ਗਏ, ਪਰ ਇਹ ਅਜੇ ਵੀ ਉਦਾਂ ਦੇ ਉਦਾਂ ਹੀ ਆ। ਬਾਈ ਹੁਣੀ ਬੈਠੇ ਨੇ ਯਾਰਾਂ ਦੋਸਤ। ਬਾਈ ਸਤਿ ਸ਼੍ਰੀ ਅਕਾਲ ਜੀ,
ਭਾਜੀ ਸਤਿ ਸ਼੍ਰੀ ਅਕਾਲ ਜੀ, welcome ਜੀ ਤੁਹਾਡਾ ਬਹੁਤ ਬਹੁਤ thank you ਜੀ।
ਕੀ ਹਾਲ ਚਾਲ? ਹੋਰ ਪ੍ਰਤੀਕ ਜੀ ਕੀ ਹਾਲ ਚਾਲ? ਵਧੀਆ ਵਧੀਆ ਭਾਜੀ।
ਇਹ ਸਾਡੇ ਪ੍ਰਤੀਕ ਵੀਰਾ ਜੀ ਆ, ਇਹ ਸਾਡੇ ਕਿੰਗ ਸਾਹਿਬ ਆ, ਕਿੰਗ ਸਾਹਿਬ ਹੈਪੀ ਜੀ।
ਕੀ ਹਾਲ ਬਾਈ ਜੀ? ਹੋਰ ਸੁਣਾਓ, ਪੰਜਾਬ ਟੂਰ ਕਿਵੇਂ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਜੀ, thank you ਤੁਹਾਡਾ, ਤੁਸੀਂ ਆਏ ਜੀ ਤਾਂ।
ਬਹੁਤ ਵਧੀਆ ਲੱਗਦਾ ਵੈਸੇ ਤਾਂ ਵੀ ਜਿੰਨਾ ਗਾਣਿਆਂ ਦੇ ਉੱਪਰ ਅਸੀਂ ਨੱਚੇ ਹੋਈਏ ਉਸੇ ਸਿੰਗਰ ਦੇ ਨਾਲ ਅੱਜ ਮੁਲਾਕਾਤ ਹੋਵੇ, ਤੇ ਮੁਲਾਕਾਤ ਵੀ ਐਵੇਂ ਦੀ ਕਿ ਇੰਟਰਵਿਊ ਹੀ ਲੈਣ ਆ ਗਏ ਅੱਜ।
ਹਾਂਜੀ ਹਾਂਜੀ, ਨਹੀਂ ਨਹੀਂ
ਬੜੀ ਵਧੀਆ ਤੇ ਖੁਸ਼ੀ ਵਾਲੀ ਗੱਲ ਆ, ਕਿਉਂਕਿ ਅਸੀਂ ਮੈਂ ਜਿਵੇਂ ਦੱਸ ਕੇ ਹਟਿਆ ਵੀ ਅਸੀਂ ਤੁਹਾਡੇ ਗਾਣੇ ਸੁਣ ਸੁਣ ਕੇ ਵੱਡੇ ਹੋਏ ਆ, ਸਾਡੇ ਧੌਲੇ ਆ ਗਏ, ਪਰ ਤੁਸੀਂ ਉੱਦਾਂ ਦੇ ਉੱਦਾਂ ਹੀ ਹੋ।
ਜੀ ਜੀ ਜੀ, ਮੈਂ ਨਹੀਂ, ਮੈਂ ਜਿਹੜੇ ਥੋੜੇ ਬਹੁਤੇ ਆਏ ਉਹ ਆਉਣ ਨਹੀਂ ਦਿੰਦਾ। ਮੈਂ ਸਵੇਰੇ ਉੱਠ ਕੇ ਪਹਿਲਾਂ ਉਹਨਾਂ ਦੁਆਲੇ ਹੁੰਦਾ।
ਅੱਛਾ, ਨਹੀਂ, ਉਹ ਸਿਹਤ ਦਾ ਵੀ ਕੀ ਰਾਜ ਆ ਵੀ ਜਦੋਂ ਜਿੱਦਾਂ ਦਾ ਬੰਦੇ ਦਾ ਮਾੜਾ ਮੋਟਾ ਦਾ ਢਿੱਡ ਨਿਕਲਦਾ ਹੀ ਆ।
ਢਿੱਡ ਹਨਾ, ਢਿੱਡ ਹੈ ਨਹੀਂ ਹਨਾ।
ਹੈ ਨਹੀਂ ਬਿਲਕੁਲ ਵੀ।
ਬਸ ਉਹੀ ਗੱਲ ਜਿੱਦਾਂ ਉਹ ਬੀਨੂ ਵੀਰਾ ਕਹਿੰਦਾ ਸੀਗਾ ਨਾ ਵੀ ਜਦੋਂ ਜਿੱਦਾਂ ਜਿੱਦਾਂ ਤੁਸੀਂ ਗਾਂਹ ਨੂੰ ਜਾਈ ਜਾਂਦੇ ਹੋ, ਉੱਦਾਂ ਉੱਦਾਂ ਖਾਣਾ ਛੱਡੀ ਜਾਂਦੇ, ਜਿੱਦਾਂ ਮਿਲਣਾ ਸ਼ੁਰੂ ਹੁੰਦਾ ਹੈ ਨਾ, ਤੇ ਸੋ ਮਾੜਾ ਮੋਟਾ ਖਿਆਲ ਰੱਖ ਲਈਦਾ ਤੇ ਬਾਕੀ ਠੀਕ ਆ।
ਹਾਂ,
ਮੈਂ ਵੀ ਉੱਦਾਂ ਅਸਲ 'ਚ ਗਾਣੇ ਮੈਂ ਛੋਟਾ ਹੁੰਦਾ ਸ਼ੁਰੂ ਹੋ ਗਿਆ ਸੀ, ਤੇ ਮੈਂ ਵੀ ਉਹ ਸੁਣ ਸੁਣ ਕੇ ਵੱਡਾ ਹੋਇਆ।
ਅੱਛਾ, ਐ ਲੱਗਦਾ ਗੁੱਸਾ ਕਰਕੇ ਵੀ ਮੈਨੂੰ ਵੱਡਾ ਜ਼ਿਆਦਾ ਕਹੀ ਜਾਂਦਾ।
ਨਹੀਂ ਨਹੀਂ, ਮੈਂ ਢਿੱਡ ਕੱਢਣ ਵਾਲੀ ਆ ਦੇਖੋ ਪ੍ਰਤੀਕ ਵੀਰੇ, ਆ ਦੇਖ ਇੱਦਾਂ ਅਸੀਂ ਮੈਂ ਨਾਲ ਬੰਦੇ ਇੱਦਾਂ ਦੇ ਰੱਖਦਾ ਵੀ ਉਹ ਮੈਨੂੰ ਹੌਸਲਾ ਜਿਹਾ ਹੁੰਦਾ ਰਹੇ।
ਆਓ ਨਾਲੇ ਗਾਰਡਨ ਦੀ ਸੈਰ ਕਰਦੇ ਆ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਆ।
ਹਾਂਜੀ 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 ਵਧੀਆ, ਤੁਸੀਂ ਬੈਠੋ, ਅਸੀਂ ਕਰਦੇ ਹਾਂ ਗੱਲਾਂ ਬਾਤਾਂ।
ਹੋਰ ਕਿਵੇਂ ਚੱਲ ਰਿਹਾ? ਕਦੋਂ ਦੇ ਆਏ ਹੋ ਪੰਜਾਬ ਤੁਸੀਂ? ਤੁਸੀਂ ਕਦੋਂ ਦੇ ਆਏ ਹੋ ਪੰਜਾਬ?
ਮੈਨੂੰ ਭਾਜੀ ਹੋ ਗਏ ਮੈਨੂੰ ਦੋ ਕੁ ਮਹੀਨੇ ਹੋ ਗਏ ਕਰਕੇ ਆਹ ਟਾਈਮ ਜਿਹੜਾ ਫਿਰ ਇੱਥੇ ਮੈਰਿਜ ਵਗੈਰਾ ਫੰਕਸ਼ਨ ਵਗੈਰਾ ਹੁੰਦੇ ਆ ਤੇ ਆਪਾਂ ਨੂੰ ਉਹ ਸ਼ੋਅ ਵਗੈਰਾ ਜਿਹੜੇ ਵਿਆਹਾਂ ਵਿਆਹਾਂ ਵਾਲੇ ਹੁੰਦੇ ਉਹ ਵਧੀਆ ਚੱਲਦੇ ਰਹਿੰਦੇ ਆ।
ਅੱਛਾ, ਹਾਂ, ਮਤਲਬ ਜ਼ਿਆਦਾ ਸਿਆਲ 'ਚ ਗੇੜਾ ਰੱਖਦੇ ਹੋ?
ਜ਼ਿਆਦਾ ਜ਼ਿਆਦਾ ਸਿਆਲ 'ਚ ਹਾਂਜੀ, ਕਰਕੇ ਗਰਮੀਆਂ ਦੇ ਵਿੱਚ ਉੱਧਰ ਸਹੀ ਹੁੰਦਾ ਤੇ ਫਿਰ ਜਿਹੜਾ ਸਿਆਲ ਵਾਲਾ ਹੁੰਦਾ ਦਸਵੇਂ ਕੁ ਮਹੀਨੇ ਤੋਂ ਲੈ ਕੇ ਮਾਰਚ ਤੱਕ, ਉਹ ਫਿਰ ਇੱਧਰ ਵਧੀਆ ਰਹਿ ਜਾਂਦਾ।
ਹੂੰ, ਅੱਛਾ, ਹੂੰ। ਗੀਤ ਵੀ ਆਏ ਤੁਹਾਡੇ ਦੋ, ਕਮਲਾ ਜਿਹਾ ਤੇ ਇੱਕ ਮੇਰੀ ਹੂਰ।
ਹਾਂਜੀ ਹਾਂਜੀ, ਇੱਕ ਪਾਗਲਾ ਜਿਹਾ, ਹਾਂ ਪਾਗਲਾ ਜਿਹਾ, ਤੇ ਮਤਲਬ ਸੇਮ ਗੱਲ ਹੀ ਹੋ ਗਈ ਉਦੋਂ ਤਾਂ, ਤੇ ਮਤਲਬ ਇੱਕੋ ਨਿਕਲਦਾ।
ਪਾਗਲਾ ਜਿਹਾ ਮਤਲਬ ਇੱਕੋ ਹੀ ਨਿਕਲਦਾ।
ਤੇ ਮੇਰੀ ਹੂਰ, ਹਾਂਜੀ ਹੁਣੇ ਰਿਲੀਜ਼।
ਹਾਂ, ਉਹ ਬਹੁਤ ਵਧੀਆ ਗਾਣੇ ਆ ਜੀ।
ਜੀ ਜੀ ਜੀ
ਤੁਸੀਂ ਉਹਦਾ ਨਾ, ਮੈਂ ਜਿੱਦਾਂ ਕਿ ਜਿੱਦਾਂ ਕਿ ਤੁਹਾਨੂੰ ਸੁਣੇ ਅਸੀਂ, ਤੁਸੀਂ ਮਤਲਬ ਇੱਕ ਤੁਸੀਂ ਜਿੱਦਾਂ ਆਪਣਾ ਔਰਾ ਇਕੱਠਾ ਕੀਤਾ ਹੋਇਆ, ਔਰਾ ਬਣਾਇਆ ਹੋਇਆ, ਉਸ ਔਰੇ ਤੋਂ ਕਦੀ ਮੈਨੂੰ ਲੱਗਿਆ ਨਹੀਂ ਵੀ ਤੁਸੀਂ ਬਾਹਰ ਨਹੀਂ ਕਦੀ ਨਿਕਲੇ।
ਜੀ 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 ਜੀ
ਤੁਹਾਡਾ ਨਾ ਕਲਚਰਲ ਜ਼ਿਆਦਾ ਗੀਤ ਰਹੇ ਨੇ, ਕਦੀ ਤੁਸੀਂ ਮਾਹੌਲ ਦੇ ਨਾਲ ਬਦਲੇ ਨਹੀਂ ਕਦੀ, ਕਿ ਹਥਿਆਰਾਂ ਵਾਲੇ ਗੀਤ ਵੀ ਅੱਜ ਕੱਲ੍ਹ ਚੱਲਦੇ।
ਜੀ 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 ਹੂੰ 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 ਹੂੰ
ਉਹ ਤੁਸੀਂ ਔਰਾ ਆਪਣਾ ਸੈੱਟ ਕੀਤਾ ਹੋਇਆ ਕਿ ਮੈਂ ਸਿਰਫ ਸੱਭਿਆਚਾਰ ਨੂੰ ਰਿਲੇਟਡ ਤੇ ਜਾਂ ਫਿਰ ਇੱਕ ਪਰਿਵਾਰਕ ਜਿਹੇ ਗੀਤ ਗਾਉਣੇ ਆ?
ਆ ਮਨਦੀਪ ਵੀਰੇ, ਇੱਦਾਂ ਹੁੰਦੀ ਆ ਜਿੱਦਾਂ ਐਕਚੁਅਲੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਇਹ ਤੁਹਾਨੂੰ ਕੁਦਰਤੀ ਤੌਰ 'ਤੇ ਤੁਹਾਡੇ ਜ਼ਿਹਨ ਦੇ ਵਿੱਚ ਫਿੱਟ ਹੋਈਆਂ ਹੁੰਦੀਆਂ ਪਰਮਾਤਮਾ ਵੱਲੋਂ ਹੀ।
ਹੂੰ
ਕਈ ਵਾਰੀ ਕਈ ਚੀਜ਼ਾਂ ਦੇ ਲਈ ਤੁਸੀਂ ਬਣੇ ਹੁੰਦੇ ਆਟੋਮੈਟਿਕਲੀ, ਰੱਬ ਨੇ ਤੁਹਾਨੂੰ ਉੱਦਾਂ ਦੇ ਬਣਾਇਆ ਹੁੰਦਾ।
ਹੂੰ
ਜਿਹੜਾ ਜਿਹੜਾ ਜਿਹੜੇ ਜੇ ਆਪਾਂ ਹਥਿਆਰਾਂ ਦੀ ਗੱਲ ਕਰੀਏ, ਨੋ ਡਾਊਟ ਕਿਸੇ ਹੱਦ ਤੱਕ ਜੇ ਕਿਸੇ ਵਧੀਆ ਢੰਗ ਦੇ ਨਾਲ ਦਿਖਾਏ ਜਾਣ ਤਾਂ ਪੰਜਾਬੀਆਂ ਦੇ ਇਹ ਨਾਲ ਨਾਲ ਚੱਲਣ ਵਾਲੀਆਂ ਚੀਜ਼ਾਂ ਆ।
ਹਾਂ, ਹੂੰ
ਸ਼ੁਰੂ ਤੋਂ ਲੈ ਕੇ ਆਪਾਂ ਹਥਿਆਰਾਂ 'ਚ ਰਹੇ ਹਾਂ, ਸਾਡੇ ਵੱਡੇ ਵਡੇਰੇ, ਸਾਡੇ ਗੁਰੂਆਂ ਨੇ, ਸਾਡੇ ਬਹਾਦਰਾਂ ਨੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਕੁਰਬਾਨੀਆਂ ਦਿੱਤੀਆਂ।
ਹੂੰ ਹੂੰ
ਬਟ ਡਿਪੈਂਡ ਕਰਦਾ ਵੀ ਉਸ ਹਥਿਆਰ ਨੂੰ ਤੁਸੀਂ ਗਾਣੇ 'ਚ ਦਿਖਾਲ ਕਿੱਦਾਂ ਰਹੇ ਹੋ, ਹੈ ਨਾ।
ਹਾਂ,
ਕਈ ਗਾਣਿਆਂ ਦੇ ਵਿੱਚ ਤਾਂ ਇੱਦਾਂ ਦਾ ਵੀ ਦਿਖਾ ਲਿਆ ਜਾਂਦਾ ਵੀ ਆਪਾਂ ਰੋਜ਼ ਤਾਂ ਕਹਿ ਲਓ ਵੀ ਵੀ ਹਥਿਆਰ ਚੱਕ ਕੇ ਸਾਰ ਨਹੀਂ ਸਕਦਾ ਨਾ, ਰੋਟੀ ਨਾਲ ਰੋਟੀ ਤਾਂ ਖਾਣੀ ਪਊਗੀ, ਕੰਮ ਤਾਂ ਕਰਨਾ ਹੀ ਪਊਗਾ।
ਹੂੰ ਹੂੰ
ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਗਾਣਿਆਂ ਦੇ ਵਿੱਚ ਕੁਛ ਇੱਦਾਂ ਦਾ ਨਾ ਕੀਤਾ ਜਾਵੇ ਜਿਹੜਾ ਹੈ ਨਾ ਵੀ ਵੀ ਜਾਂ ਵਲਗਰ ਹੋਵੇ ਜਾਂ ਜਿਹਦੇ ਵਿੱਚ ਖੂਨ ਖਰਾਬੇ ਵਾਲਾ ਕੰਮ ਹੋਵੇ। ਇੱਕ entertainment ਆ, ਇੱਕ ਖੁਸ਼ੀਆਂ ਵਾਲਾ ਮਾਹੌਲ ਆ, ਹੈ ਨਾ, ਜਿਹੜਾ ਗਾਣੇ।
ਹੂੰ ਹੂੰ ਵੈਸੇ ਵੀ ਨਾਲੇ ਤੁਹਾਡੇ ਗੀਤਾਂ ਦੀ ਤਾਂ ਉਮਰ ਕਈ ਦਹਾਕਿਆਂ ਤੱਕ ਆ। ਵੈਸੇ ਤਾਂ ਦਸ ਦਿਨ ਨਹੀਂ ਅੱਜ ਕੱਲ੍ਹ ਚੱਲਦਾ, ਪਰ ਤੁਹਾਡੇ ਗੀਤ ਕਈ ਦਹਾਕਿਆਂ ਤੱਕ ਹੈ।
ਹਾਂ, ਉਹਦੇ ਪਿੱਛੇ ਇਹ ਰੀਜ਼ਨ ਹੀ ਆ ਕਿ ਉਹ ਗੀਤ ਜੇ ਪਰਿਵਾਰਾਂ ਦੇ ਹਿੱਸਾ ਬਣੇ ਹੋਏ ਆ ਤੇ ਉਹਨਾਂ ਦੀ ਏਜ ਲੰਬੀ ਆ।
ਹਾਂ ਹਾਂ,
ਤੇ
ਮੈਂ ਅੱਜ ਵੀ ਮਤਲਬ ਕੋਈ ਅੱਜ ਕੱਲ੍ਹ ਤਾਂ ਵਿਆਹਾਂ ਦਾ ਵੀ ਸਟਾਈਲ ਬਦਲ ਗਿਆ, ਪਰ ਉਹ ਵਿਆਹ ਵੀ ਕਹਿੰਦੇ ਅਧੂਰਾ ਹੀ ਮੰਨਿਆ ਜਾਂਦਾ ਜਿੱਥੇ ਜੱਸੀ ਸੋਹਲ ਦਾ ਗਾਣਾ ਨਾ ਲੱਗੇ।
ਹਾਂ ਹਾਂ ਉਹ ਉਹ ਗਾਣਾ ਉਹ ਗਾਣਾ ਵਾਕਿਆ ਉਹ ਗਾਣਾ ਅੱਜ ਵੀ ਚੱਲਦਾ।
ਜਿਵੇਂ ਮੈਂ ਹੋ ਜੂ ਸਾਧਗੀ ਬਹਿ ਜੂ ਕਿਤੇ ਸਾਧ ਦੇ ਡੇਰੇ, ਉਹ ਬਹੁਤ ਅੱਜ ਵੀ ਚੱਲਦਾ।
ਹੂੰ, ਉਹਨੂੰ ਵੀਹ ਸਾਲ ਹੋ ਗਏ ਗਾਣੇ ਆਏ ਨੂੰ ਮਨਦੀਪ, ਤੇ ਪਰ ਹਾਂ ਪਰ ਸਟਿਲ ਦੇਖ ਲਓ ਹਜੇ ਵੀ ਉਹ ਪ੍ਰੋਪਰ ਡੀ ਜੇ ਦੀ ਸ਼ਾਨ ਬਣਿਆ।
ਦੋ ਦਹਾਕੇ ਹੋ ਗਏ। ਹਾਂ, ਮਤਲਬ ਉਹ ਤੇ ਐਂ ਵਾ ਕਿ ਛੋਟੇ ਨੂੰ ਵੀ ਪਤਾ ਆ, ਵੱਡੇ ਨੂੰ ਵੀ ਪਤਾ ਵਾ ਤੇ ਬਜ਼ੁਰਗ ਨੂੰ ਵੀ ਉਹ ਗਾਣੇ ਦਾ ਪਤਾ ਹੈ।
ਹੂੰ ਹਾਂ, ਬਜ਼ੁਰਗ ਨੂੰ ਵੀ ਪਤਾ, ਸਹੀ ਗੱਲ ਹੈ।
ਉਹ ਗਾਣੇ ਦੀ ਸ਼ੁਰੂਆਤ ਕਿਵੇਂ ਹੋਈ ਸੀਗੀ? ਮਤਲਬ ਉਹ ਕਿਵੇਂ ਸਬੱਬ ਬਣਿਆ ਕਿ ਉਹ ਜੱਸੀ ਸੋਹਲ ਹੋਣੀ ਗਾਉਣਗੇ? ਉਹ ਕਿਵੇਂ ਮਿਲਿਆ ਗਾਣਾ, ਕਿ ਕਿਵੇਂ ਉਹ ਖਿਆਲ ਕਿਵੇਂ ਸੀਗਾ ਉਹ?
ਆਪਾਂ ਜਦੋਂ ਪਹਿਲੀ ਟੇਪ ਕੀਤੀ ਸੀ, ਉਹ ਕੀਤੀ ਸੀਗੀ ਸੁਖਪਾਲ ਸੁਖ ਜੀ ਦਾ ਮਿਊਜ਼ਿਕ ਸੀਗਾ ਉਹਦੇ ਵਿੱਚ।
ਹਾਂ
ਕਾਫੀ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਨੇ ਬਹੁਤ ਕੁਛ ਇੰਡਸਟਰੀ ਨੂੰ ਹਿੱਟ ਦਿੱਤਾ ਤੇ ਉਹਨਾਂ ਦਾ ਮਿਊਜ਼ਿਕ ਸੀ ਤੇ ਮੈਟਰ ਦੀ ਸਿਲੈਕਸ਼ਨ ਚੱਲਦੀ ਹੁੰਦੀ ਸੀ। ਤਾਂ ਉਹਨਾਂ ਦੀ ਹੀ ਕੋਸ਼ਿਸ਼ ਪਹਿਲੋਂ ਤੋਂ ਇੱਦਾਂ ਦੀ ਰਹੀ ਆ ਵੀ ਜਿਹੜੇ ਗਾਣੇ ਆ ਵੀ ਉਹ ਸਿੰਗਰ ਨੂੰ ਪਹਿਲੋਂ ਪਹਿਲਾਂ ਟਾਈਮਾਂ ਦੇ ਵਿੱਚ ਜਿਹੜੇ ਗੁਣੀ ਲੋਕ ਹੁੰਦੇ ਸੀ, ਚਾਹੇ ਮਿਊਜ਼ਿਕ ਦੇ ਰੂਪ 'ਚ ਲਾ ਲਓ, ਚਾਹੇ ਉਸਤਾਦ ਲੋਕ ਜਾਂ ਰਾਈਟਰ ਜਿਹੜੇ ਸੀਨੀਅਰ ਆ, ਉਹ ਦੇਖਦੇ ਹੁੰਦੇ ਸੀ ਵੀ ਇਹ ਬੰਦੇ ਦੀ ਆਵਾਜ਼ ਜਾਂ ਇਹਦੇ ਬੰਦੇ ਦਾ ਸਟਾਈਲ ਕਿਹੜੀ ਆਡੀਅੰਸ ਨੂੰ ਫੀਲ ਕਰਾਊਗਾ ਜਾਂ ਕਿਹਨਾਂ ਨੂੰ ਵਧੀਆ ਲੱਗੂਗਾ।
ਹਾਂ ਹਾਂ ਜੀ।
ਸੋ ਉਦੋਂ ਜਦੋਂ ਮੈਟਰ ਇਕੱਠਾ ਕਰਦੇ ਸੀਗੇ ਆਪਾਂ, ਤੇ ਉਦੋਂ ਕੋਸ਼ਿਸ਼ ਸੀ ਵੀ ਕੋਈ ਇੱਦਾਂ ਦੀ ਪੁਰਾਣੀ ਬੋਲੀ ਟਾਈਪ ਕੋਈ ਗੱਲ ਲੱਭੀ ਜਾਵੇ।
ਹਾਂ
ਤੇ ਉਹ ਆਪਾਂ ਗੱਲ ਗਾਣਾ ਗਾਣਾ ਉਹ ਕੀਤਾ ਸੀਗਾ ਚੂਜ਼, ਨਿੱਤ ਸ਼ਰਾਬਾਂ ਪੀ ਕੇ ਲੜਦਾ ਸਾਨੂੰ ਆਖੇ ਲੁੱਚੇ ਵੇ ਗਵਾਂਢੀਓ ਜਾਗਦੇ ਕਿ ਸੁੱਤੇ, ਪੁਰਾਣੀ ਬੋਲੀ ਹੁੰਦੀ ਸੀ ਇਹ।
ਹਾਂ ਹਾਂ।
ਤੇ ਬਟ ਉਹ ਅਸੀਂ ਮੇਲਿਆਂ ਮੂਲਿਆਂ ਤੇ ਉੱਦੀ ਗਾਉਂਦੇ ਨੇ, ਉਹ ਸਾਡਾ ਗਾਣਾ ਆਲਰੇਡੀ ਬਣਾਏ ਤੋਂ ਬਾਅਦ 'ਚ ਚੋਰੀ ਹੋ ਗਿਆ, ਕਿਸੇ ਹੋਰ ਨੇ ਗਾਤਾ, ਗਵਾਂਢੀਓ ਜਾਗਦੇ ਤੇ ਸੁੱਤੇ, ਉਹ ਟੇਪ ਕੱਢ ਕੇ ਕਿਸੇ ਨੇ ਗਾਤਾ।
ਅੱਛਾ। ਹਾਂ, ਉਹ ਮਤਲਬ ਅੱਜ ਸਿੰਗਰ ਸਟੇਬਲ ਹੈ ਕਿਤੇ?
ਤੇ ਹਾਂਜੀ ਹਾਂਜੀ, ਮਤਲਬ ਉੱਦਾਂ ਮਤਲਬ ਕੰਮ ਘੱਟ ਕਰਦੇ ਆ ਵੈਸੇ ਤਾਂ ਵੀ ਮਿੱਤਰ ਹੀ ਆ ਆਪਣੇ, ਚਲੋ ਵਾਕਫ ਵੀ ਆ। ਤੇ ਉਹ ਮਤਲਬ ਹੈ ਇਹਦੇ ਤੇ ਕੋਈ ਤੁਹਾਡਾ ਕੋਈ ਕਹਿ ਲਓ ਵੀ ਕਾਪੀਰਾਈਟ ਵੀ ਨਹੀਂ ਸੀਗਾ ਕਰਕੇ, ਇਹ ਤਾਂ ਇੱਕ ਲੋਕ ਬੋਲੀ ਆ, ਉੱਦਾਂ ਵੀ ਵੀ ਕੋਈ ਵੀ ਗਾ ਸਕਦਾ।
ਹਾਂ ਉਦੋਂ ਹਾਂ
ਅਸੀਂ ਵੀ ਤਾਂ ਉਹ ਪਹਿਲੋਂ ਕਿਸੇ ਦੀ ਹੋਰ ਹੀ ਗਾਈ ਉਹ ਲਾਈਨ ਉੱਤੇ ਗਾਣਾ ਬਣਾਇਆ ਸੀਗਾ, ਤੇ ਜਦੋਂ ਉਹਨਾਂ ਨੇ ਗਾ ਦਿੱਤਾ, ਸਾਡਾ ਬਣਿਆ ਹੋਇਆ ਗਾਣਾ ਸੀ, ਅਸੀਂ ਉਹ ਤੋਂ ਕਾਫੀ ਵੀ ਥੋੜ੍ਹਾ ਹੁੰਦਾ ਤਾਂ ਹੈਗਾ ਵੀ ਯਾਰ ਹੁਣ ਪੈਸੇ ਵੀ ਲੱਗੇ ਆ ਤੇ ਜਾਂ ਕਿੱਦਾਂ, ਫਿਰ ਉਹ ਤੋਂ ਉਹ ਚੇਂਜ ਹੋਇਆ ਸੀ।
ਹਾਂ ਹਾਂ
ਬਟ ਇਹ ਕਈ ਵਾਰੀ ਪਰਮਾਤਮਾ ਇਹ ਚੀਜ਼ਾਂ ਕਰਵਾਉਂਦਾ ਤੁਹਾਡੇ ਕੋਲੋਂ, ਹੈ ਨਾ।
ਹਾਂ,
ਉਹ ਮਤਲਬ ਇੱਦਾਂ ਹੋ ਗਿਆ ਵੀ ਨਿੱਤ ਸ਼ਰਾਬਾਂ ਪੀ ਕੇ ਲੜਦਾ ਸਿਰ ਚੜ੍ਹ ਕੇ ਵੇ ਤੇਰੇ ਵੇ ਮੈਂ ਹੋ ਜੂੰ ਸਾਧ ਨਹੀਂ ਬਹਿ ਜੂੰ ਕਿਸੇ ਸਾਧ ਦੇ ਡੇਰੇ। ਮਤਲਬ ਹੋ ਸਕਦਾ ਵੀ ਉਹ ਗੁਆਂਢੀ ਉਹ ਜਾਗਦੇ ਸੁੱਤੇ ਇੰਨਾ ਹਿੱਟ ਨਾ ਹੁੰਦਾ, ਹਿੱਟਾਂ ਜਿੰਨਾ ਇਹ ਗਾਣਾ।
ਇੰਨਾ ਹਿੱਟ ਨਾ ਹੁੰਦਾ। ਅੱਛਾ ਚਲੋ, ਉਹ ਗੀਤ ਨੂੰ ਤਾਂ ਅਜੇ ਵੀ ਬਹੁਤ ਜ਼ਿਆਦਾ ਪਿਆਰ, ਪਰ ਜਦੋਂ ਉਹ ਨਵਾਂ ਨਵਾਂ ਤੁਸੀਂ ਗੀਤ ਕੀਤਾ ਸੀਗਾ ਉਦੋਂ ਤਾਂ ਇੱਕ ਜਿਵੇਂ ਬੂਮ ਮਿਲਦਾ ਬੰਦੇ ਨੂੰ ਇੱਕ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ, ਜਿਵੇਂ ਉਹ ਮਸ਼ਹੂਰ ਪੰਜਾਬੀ ਕਮਿਊਨਿਟੀ ਤਾਂ ਜ਼ਿਆਦਾ ਉਹਨੂੰ ਸੁਣਨ ਲੱਗ ਪਈ ਸੀਗੀ।
ਹੂੰ ਹੂੰ ਜੀ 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 ਹੂੰ
ਉਦੋਂ ਦਾ ਮਾਹੌਲ ਕੀ ਹੁੰਦਾ ਸੀਗਾ? ਮਤਲਬ ਹੁਣ ਤਾਂ Instagram ਆ ਗਿਆ ਜੀ, ਰੀਲਾਂ ਚੱਲਣ ਲੱਗ ਗਈਆਂ, YouTube ਆ ਗਿਆ, ਉਦੋਂ ਟੇਪ ਵਾਲਾ ਜ਼ਮਾਨਾ ਸੀਗਾ।
ਹੂੰ
ਉਹ ਤੋਂ ਬਾਅਦ ਕੀ ਰਿਐਕਸ਼ਨ ਕੀ ਆਇਆ, ਜ਼ਿੰਦਗੀ 'ਚ ਕੀ ਬਦਲਾਅ ਆਇਆ?
ਜਿਹੜੀ ਜਿਹੜੀ ਮਤਲਬ ਗਾਣੇ ਦੇ ਜਾਂ ਕਹਿ ਲਓ ਵੀ ਹਿੱਟ ਹੋਈ ਦੀ ਖੁਸ਼ੀ ਤੁਹਾਨੂੰ ਮਹਿਸੂਸ ਹੋਣੀ ਜਾਂ ਕੁਛ ਵੀ, ਉਹ ਇੱਦਾਂ ਸੀ ਵੀ ਜਿੱਦਾਂ ਵੀ ਹੁਣ ਆਪਣਾ ਆਪਣਾ ਜਿਹੜੀ ਗਾਇਕੀ ਦਾ ਸਟਾਈਲ ਆ ਉਹ ਬੇਸਿਕਲੀ ਨੱਚਣ ਟੱਪਣ ਵਾਲਾ, ਖੁਸ਼ੀਆਂ ਵਾਲਾ, ਡੀ ਜੇ ਵਾਲਾ ਸਟਾਈਲ।
ਹਾਂ, ਤੁਹਾਡੇ ਤਾਂ ਆਪਣੇ 'ਚ ਹੀ ਬਹੁਤ ਐਨਰਜੀ ਰਹਿੰਦੀ ਹੈ।
<laughs> ਤੇ ਉਹ ਉਹ ਇਹੀ ਸੀਗਾ ਵੀ ਜਦੋਂ ਉਹ ਗਾਣਾ ਜਦੋਂ ਕਿਤੇ ਲੰਘਣਾ, ਕਿਤੇ ਉਹਦੀ ਵੀ ਜੇ ਰੋਡ 'ਤੇ ਜਾਂਦੇ ਆ ਜਾਂ ਕਿਤੇ ਵੀ ਆ, ਵੀ ਉਹ ਗਾਣੇ ਡੀ ਜੇ 'ਤੇ ਵੱਜਦੇ ਜਾਂ ਗਾਣੇ ਉਹ ਜਿਹੜੇ ਆ ਵੀ ਮਤਲਬ ਟਰੈਕਟਰਾਂ ਟਰਾਲੀਆਂ 'ਤੇ ਕਿਤੇ ਵੀ ਹੈ ਨਾ, ਤੁਹਾਨੂੰ ਤੁਹਾਡੇ ਕੰਨੀ ਉਹ ਪਈ ਜਾਣੇ।
ਹੂੰ ਹਾਂ
ਅਤੇ ਉਹ ਚੀਜ਼ਾਂ ਹੀ ਉਦੋਂ ਮਾਪਦੰਡ ਸੀ, ਅੱਜ ਵਾਂਗੂ ਨਹੀਂ ਸੀ ਵੀ ਇਹ ਟਰੈਂਡਿੰਗ 'ਚ ਆ ਗਿਆ ਜਾਂ ਇਹਦੇ ਇੰਨੇ ਮਿਲੀਅਨ ਵਿਊ ਹੋ ਗਏ ਜਾਂ ਕੁਛ ਵੀ ਹੈ ਨਾ, ਰੀਲਾਂ ਬਣਾਉਣ ਲੱਗ ਪਿਆ ਨਾ।
ਹਾਂ, ਵੀ ਰੀਲਾਂ ਬਣਾਉਣ ਲੱਗ ਜਿਓ ਇਹਦੇ ਤੇ। ਹਾਂ
ਜਿੱਦਾਂ ਆਪਾਂ ਵੀ ਅੱਗੇ ਗੱਲ ਕਰਦੇ ਸੀਗੇ ਵੀ ਵੀ ਜਿਹੜਾ ਆਪਾਂ ਨਵਾਂ ਗਾਣਾ ਕੀਤਾ ਇਹ ਤੇਰੀ ਹੂਰ, ਉਹ ਵੀ ਸਟਿਲ ਵੀ ਟਰੈਂਡਿੰਗ 'ਚ ਚੱਲ ਰਿਹਾ ਹਨ, ਟ੍ਰੈਂਡਿੰਗ 'ਚ ਆ ਗਿਆ ਹਨ, ਉਹ ਹਜੇ ਤਿੰਨ ਦਿਨ ਹੀ ਹੋਏ ਉਹਨੂੰ ਰਿਲੀਜ਼ ਕੀਤੇ ਨੂੰ।
ਹਾਂ ਹਾਂ ਉਹ ਵੀ ਟ੍ਰੈਂਡਿੰਗ 'ਚ ਆ ਗਿਆ ਵੀ, ਹਾਂ ਬਹੁਤ ਵਧੀਆ ਚੱਲ ਰਿਹਾ। ਹਾਂ,
ਤੇ ਪਰ ਉਦੋਂ ਟ੍ਰੈਂਡਿੰਗਾਂ ਸ਼ਟੈਂਡਿੰਗਾਂ ਤਾਂ ਕੀ ਹੋਣੀਆਂ ਸੀ, ਪਰ ਇਹੀ ਮਾਪਦੰਡ ਸੀ ਵੀ ਉਹਨੂੰ ਲਾਈਵ ਦੇ ਵਿੱਚ ਤੁਹਾਨੂੰ ਫਰਮਾਇਸ਼ ਕਿਹਦੀ ਜ਼ਿਆਦਾ ਆਉਂਦੀ ਹੈ।
ਮਤਲਬ ਉਦੋਂ ਫਿਰ ਇਹ ਤੁਸੀਂ ਕਾਮਯਾਬੀ ਕਿਵੇਂ ਮੰਨਦੇ ਸੀਗੇ ਵੀ ਇਹ ਗੀਤ ਸਾਡਾ ਕਾਮਯਾਬ ਹੋ ਗਿਆ, ਜਾਂ ਤੁਹਾਨੂੰ ਫੀਡਬੈਕ ਕਿਵੇਂ ਉਦੋਂ ਰਹਿੰਦੀ ਸੀਗੀ?
ਆਹ ਵੱਖਰੇ ਵੱਖਰੇ ਤਰੀਕੇ ਸਾਰੇ ਸਾਰੇ ਹੁੰਦੇ ਆ। ਇੱਕ ਤਾਂ ਡਿਪੈਂਡ ਕਰਦਾ ਤੁਹਾਡੀ ਕੰਪਨੀ ਤੁਹਾਡੇ ਤੋਂ ਕਿੰਨਾ ਕੁ ਖੁਸ਼ ਆ, ਗਾਂਹ ਦੀ ਇਨਵੈਸਟਮੈਂਟ ਲਈ ਕੀ ਉਹ ਹੌਸਲਾ ਰੱਖਦੀ ਆ, ਹਨਾ।
ਹਾਂ ਹਾਂ
ਕਰਕੇ ਟੇਪਾਂ ਦੀ, ਸੀਡੀਆਂ ਦੀ ਰਿਪੀਟ ਪੈਂਦੀ ਸੀ ਵੀ ਹੋਰ ਆਰਡਰ ਆਉਂਦੇ ਸੀ।
ਹਾਂ
ਹੁਣ ਇਸ ਟੇਪ ਨੇ ਇੱਕ ਹੁੰਦਾ ਰੈਕੋਰਡ ਬਿਲਡ ਕਰਨ ਵਾਲਾ ਕੰਮ ਹੀ ਸੀ ਵੀ ਜਿੰਨੀ ਇਹ ਚੱਲੀ, ਜਿੰਨਾ ਜ਼ਿਆਦਾ ਮਤਲਬ ਉਦੋਂ ਇਹ ਕਹਿ ਲਓ ਵੀ ਇਹਦੇ ਇਹਦੇ ਅੱਠੇ ਗਾਣੇ ਦੀਆਂ ਵੀਡੀਓ ਬਣੀਆਂ ਸੀਗੀਆਂ, ਵੀ ਸੀ ਡੀ ਇਹਦੀ ਰਿਲੀਜ਼ ਹੋ ਕੇ ਉਹਨੇ ਬੜੀ ਸੇਲ ਕੀਤੀ ਸੀ, ਹੈ ਨਾ।
ਹਾਂ ਹਾਂ ਹਾਂ। ਮਤਲਬ ਜੇ ਉਸ ਟਾਈਮ YouTube ਹੁੰਦਾ ਤਾਂ ਮੈਨੂੰ ਲੱਗਦਾ ਵੀ ਮੋਸਟ ਵਿਊਡ ਵੀ ਇੰਨੇ ਕੁ ਜ਼ਿਆਦਾ ਵਿਊ ਹੋਣੇ ਸੀਗੇ, ਇਹਦੇ ਸ਼ਾਇਦ ਨੇੜੇ ਤੇੜੇ ਵੀ ਕੋਈ ਨਾ ਰਹਿੰਦਾ ਵੀ ਜੇ YouTube ਹੁੰਦਾ ਉਦੋਂ।
ਹਾਂ, ਸਹੀ ਗੱਲ ਆ, ਨੇੜੇ ਤੇੜੇ। ਹਾਂ, ਨਹੀਂ ਵੱਡਾ ਹਿੱਟ ਸੀ ਵੀ ਜੇ ਆਪਾਂ ਗੱਲ ਕਰੀਏ ਵੀ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਹਿੱਟ ਗਾਣਿਆਂ ਦੇ ਵਿੱਚੋਂ ਇਹ ਟੇਪ ਦੇ ਗਾਣੇ ਆਉਂਦੇ ਸੀ, ਜਿਨ੍ਹਾਂ ਦੇ ਵਿੱਚ ਵੀ ਜਿਹਨਾਂ ਨੂੰ ਸੁਪਰ ਡੁਪਰ ਹਿੱਟ ਕਹਿ ਸਕਦੇ ਹਾਂ ਵੀ, ਮਤਲਬ ਇਕੱਲੇ ਇੱਦਾਂ ਨਹੀਂ ਵੀ ਆਪਣੇ, ਮਤਲਬ ਹੋਰ ਵੀ ਸਾਰਿਆਂ ਦੇ ਬੜੇ ਵੱਡੇ ਹਿੱਟ ਵੱਜੇ ਆ ਤਾਂ ਵੱਜਦੇ ਆ, ਤੇ ਪਰ ਇਹ ਵੱਡਾ ਵੱਡਾ ਹਿੱਟ ਸੀ ਇਹ ਟੇਪ ਕਾਫੀ ਜ਼ਿਆਦਾ।
ਹਾਂ ਹਾਂ। ਨਹੀਂ ਨਹੀਂ, ਇੱਦਾਂ ਤਾਂ ਹੈ। ਹਾਂ, ਐ ਜਿਵੇਂ ਪਹਿਲਾਂ ਕੰਪਨੀਆਂ ਸਾਈਨ ਕਰ ਲੈਂਦੀਆਂ ਸੀਗੀਆਂ, ਅੱਜ ਕੱਲ੍ਹ ਜਿਵੇਂ ਸੁਣਦੇ ਵੀ ਆ ਵੀ ਕਿਸੇ ਨੇ ਸਾਈਨ ਕਰ ਲਿਆ, ਕਿਸੇ ਨੇ ਬੌਂਡ ਤੋੜਤਾ, ਕਦੀ ਐ ਸਟਰਗਲ ਵੀ ਹੋਈ ਹੈ ਕਦੀ ਲਾਈਫ ਦੇ ਵਿੱਚ?
ਹੂੰ ਮਨਦੀਪ ਵੀਰੇ, ਜਦੋਂ ਪਹਿਲੀ ਟੇਪ ਇਹ ਕੀਤੀ ਸੀ, ਜਿਹੜੀ ਇਹ ਆਪਾਂ ਜਿੰਦੇ ਦੀ ਆਪਾਂ ਜ਼ਿਕਰ ਕਰਦੇ ਹਾਂ ਜਾਂ ਜਿਹਦੀ ਆਪਣੀ ਆਇਡੈਂਟੀਟੀ ਆ ਟੇਪ, ਜਾਂ ਜਿਹਨੇ ਜੱਸੀ ਸੋਹਲ ਬਣਾਇਆ ਆਪਾਂ ਨੂੰ, ਮਤਲਬ ਇਹ ਜਦੋਂ ਰਿਲੀਜ਼ ਕਰਨੀ ਸੀ ਉਹ 'ਚ ਆਪਣੀ ਕਾਫੀ ਜ਼ਿਆਦਾ ਸਟਰਗਲ ਸੀ, ਕਰਕੇ ਨਵੇਂ ਸੀਗੇ, ਕੋਈ ਰਿਲੀਜ਼ ਨਹੀਂ ਸੀ ਕਰਦਾ, ਵੀ ਕੋਈ ਰਿਸਕ ਨਹੀਂ ਸੀ ਲੈਂਦਾ ਵੀ ਹੈ ਨਾ ਕੰਪਨੀਆਂ ਉਦੋਂ ਛੇਤੀ ਕੀਤੇ ਵੀ ਉਦੋਂ ਇਹਦੇ ਉੱਤੇ ਵੀ ਵੀਡੀਓ ਵਗੈਰਾ ਜਾਂ ਸਾਰੀ ਇਨਵੈਸਟਮੈਂਟ ਸਟਾਰਟਿੰਗ ਦੀ ਆਪਣੀ ਆਪ ਦੀ ਆ, ਕਰਕੇ ਬਿਲਕੁਲ ਹੀ ਫਰੈਸ਼ ਸੀਗੇ।
ਹੂੰ ਹੂੰ ਹੂੰ। ਅੱਛਾ। ਹਾਂ। ਅੱਛਾ। ਹਾਂ,
ਫਰੈਸ਼ ਮਤਲਬ ਬਣਾਉਣ ਤੋਂ ਬਾਅਦ 'ਚ ਵੀ ਕੰਪਨੀਆਂ ਵੀ ਰਿਸਕ ਨਹੀਂ ਲੈਂਦੀਆਂ ਸੀਗੀਆਂ ਵੀ ਯਾਰ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ।
ਐ ਨਾ ਕੀਤਾ ਸੀਗਾ ਇਹਨਾਂ ਇਸ ਟੇਪ ਨੂੰ ਤੁਹਾਡੀ ਨੂੰ ਜਿਹੜੀ ਜਿਹਦੇ ਵਿੱਚ ਇਹ ਗੀਤ ਹੈ?
ਹਾਂ, ਬਹੁਤਿਆਂ ਨੇ ਕੀਤਾ।
ਅੱਛਾ ਜੀ।
ਹਾਂਜੀ ਹਾਂਜੀ, ਜਿਹੜੀਆਂ ਉਹ ਉਹਨਾਂ ਟਾਈਮਾਂ ਦੀਆਂ ਕਹਿ ਲਓ ਵੀ ਫੇਮਸ ਮੇਨ ਕੰਪਨੀਆਂ ਕੰਮ ਕਰ ਰਹੀਆਂ, ਸਾਰੀਆਂ ਨੇ ਨਾ ਕੀਤਾ।
ਤੇ ਫਿਰ ਉਸ ਤੋਂ ਬਾਅਦ ਕੱਢੇ ਤਰਲੇ ਫਿਰ?
ਨਹੀਂ ਤਰਲੇ ਨਹੀਂ, ਖੈਰ ਮਤਲਬ ਇੱਦਾਂ ਕਹਿ ਸਕਦੇ, ਚਲੋ ਮੈਂ ਬੜੀਆਂ ਮਹਾਨ ਸ਼ਖਸੀਅਤਾਂ ਆ ਸਾਰੇ ਉਹ, ਪਰ ਇੰਨਾ ਕਿ ਵੀ ਜਦੋਂ ਕਿਤੇ ਮਿਲਦੇ ਸੀ ਤਾਂ ਵਿੱਚੋਂ ਕਈ ਭਰਾ ਇਹ ਕਹਿੰਦੇ ਸੀ ਵੀ ਸਾਡੀ ਬਹੁਤ ਜ਼ਿੰਦਗੀ ਦੀ ਵੱਡੀ ਮਿਸਟੇਕ ਸੀ ਇਹਨੂੰ ਛੱਡਣਾ।
ਹਾਂ ਹਾਂ
ਅਤੇ ਮੈਂ ਉਹਦੇ ਨਾਲ ਦੀ ਨਾਲ ਸ਼ੁਕਰਗੁਜ਼ਾਰ ਹਾਂ ਕਿ ਸੁਖਪਾਲ ਵੀਰੇ ਹੋਣਾ ਦਾ ਆਡੀਓ ਟੱਚ ਨਾ ਬਾਬਾ ਜੀ ਹੁੰਦੇ ਸੀ, ਆਪਣੇ ਵੱਡੇ ਭਰਾ ਆ ਉਹ, ਅੱਜ ਵੀ ਵਰਤਦੇ ਆ, ਹੁਣ ਖੈਰ ਮਿਊਜ਼ਿਕ ਇੰਡਸਟਰੀ 'ਚ ਕੰਮ ਘੱਟ ਕਰਦੇ ਆ ਉਹ।
ਹਾਂ। ਹੂੰ
ਅਤੇ ਉਹਨਾਂ ਨੇ ਫੇਥ ਕੀਤਾ ਆਪਣੇ 'ਤੇ ਜਾਂ ਉਹਨਾਂ ਨੇ ਆਪਣੇ 'ਤੇ ਰਿਸਕ ਖੇਡਿਆ ਜਾਂ ਉਹਨਾਂ ਉਹਨਾਂ ਦਾ ਧੰਨਵਾਦ ਆ ਬਹੁਤ ਬਹੁਤ।
ਹੂੰ। ਵੈਸੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਤੁਹਾਡੇ ਤਾਂ ਚਲੋ ਖੈਰ ਦਹਾਕਿਆਂ ਤੋਂ ਚੱਲਦੇ ਆ ਰਹੇ ਗੀਤ, ਅੱਜ ਕੱਲ੍ਹ ਤਾਂ ਦਸ ਦਿਨ ਬਾਅਦ ਵੀ ਲੋਕ ਭੁੱਲ ਜਾਂਦੇ ਨੇ, ਗੀਤ ਸੁਣਦੇ ਆ ਉਹਦੇ ਵਿੱਚ ਸਿੰਗਰ ਦਾ ਨਹੀਂ ਨਾਮ ਚੇਤੇ ਰਹਿੰਦਾ ਵੀ ਇਹ ਗੀਤ ਹੈ ਕਿਹਦਾ।
ਹੂੰ ਹੂੰ ਜੀ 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 ਜੀ
ਚਲੋ ਹਿੱਟ ਵੀ ਹੋ ਜਾਂਦਾ ਪਰ ਕਈ ਵਾਰੀ ਸਿੰਗਰ ਦਾ ਨਾਮ ਨਹੀਂ ਚੇਤੇ ਰਹਿੰਦਾ, ਨਾਮ ਨਹੀਂ ਉਹੋ ਜਿਹਾ ਬਣਦਾ।
ਹਾਂ ਹਾਂ ਜੀ।
ਤੁਹਾਨੂੰ ਤਾਂ ਹੁਣ ਲਗਭਗ ਦੋ ਢਾਈ ਦਹਾਕੇ ਹੋ ਗਏ ਨੇ ਇੰਡਸਟਰੀ ਦੇ ਵਿੱਚ, ਅਜੇ ਵੀ ਤੁਸੀਂ ਸਟੇਬਲ ਵੀ, ਅੱਜ ਵੀ ਟ੍ਰੈਂਡਿੰਗ 'ਚੋਂ ਤੁਹਾਡਾ ਗੀਤ ਚੱਲ ਰਿਹਾ।
<laughs> ਨਹੀਂ, ਕਰਮ ਵਾਲੇ ਆ ਜੀ ਜਾਂ ਆਪਣੇ ਸਰੋਤਿਆਂ ਦੀ ਮਿਹਰਬਾਨੀ ਆ।
ਇਹ ਕਿਵੇਂ ਮਤਲਬ ਮੇਨਟੇਨ ਮੇਨਟੇਨ ਕਿਵੇਂ ਰੱਖਦੇ ਹੋ? ਕਿਉਂਕਿ ਤੂੰ ਜਿੱਦਾਂ ਦੀ ਸ਼ੋਹਰਤ ਤੁਹਾਨੂੰ ਮਿਲੀ ਹੈ ਜਾਂ ਲਗਾਤਾਰ ਮਿਲੀ ਰਹੀ ਹੈ, ਇਹ ਕਿਵੇਂ ਮੇਨਟੇਨ ਕਿਵੇਂ ਕਰਕੇ ਰੱਖਿਆ ਤੁਸੀਂ ਸਾਰਾ ਕੁਝ?
ਹੂੰ ਜੀ, ਬਸ ਇਹੀ ਆ ਵੀ ਮਤਲਬ ਰੋਜ਼ ਉੱਠ ਕੇ ਦੇਖ ਲਈਦਾ ਵੀ ਧਰਤੀ ਦੇ ਨਾਲ ਹੀ ਆ ਸਾਰਾ ਕੁਛ।
ਤੇ ਬਟ ਇੰਨਾ ਕੁ ਤਾਂ ਹੈਗਾ, ਚਲੋ ਸਟਰਗਲ ਤਾਂ ਉਦੋਂ ਵੀ ਸੀ ਤੇ ਹੁਣ ਵੀ ਆ। ਉਦੋਂ ਕਿਸੇ ਹੋਰ ਤਰੀਕੇ ਦੀ ਸੀ, ਹੁਣ ਕਿਸੇ ਹੋਰ ਤੁਹਾਡੇ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਜਦੋਂ ਤੁਸੀਂ ਇੰਡਸਟਰੀ 'ਚ ਹਿੱਟ ਦੇ ਦਿੰਦੇ ਆ ਕੁਛ।
ਹੂੰ। ਹਾਂ।
ਇੱਕ ਨਵੇਂ ਸਿਰਿਓਂ ਨਵੇਂ ਬੰਦੇ ਲਈ ਕੰਮ ਕਰਨਾ ਹੁੰਦਾ ਵੀ ਯਾਰ ਮੈਂ ਆਹ ਵੀ ਕਰਕੇ ਦੇਖ ਲਵਾਂ, ਆਹ ਵੀ ਕਰਕੇ ਦੇਖ ਲਵਾਂ।
ਹਾਂ।
ਜਿੱਦਾਂ ਆਪਾਂ ਸ਼ੁਰੂਆਤ 'ਚ ਕਿਹਾ ਵੀ ਆਪਾਂ ਗਾਣੇ ਜਿਹੜੇ ਆ, ਜੇ ਆਪਾਂ ਨੂੰ ਪਰਵਾਹ ਨਹੀਂ, ਲੋਕਾਂ ਨੇ ਪਰਿਵਾਰਾਂ 'ਚ ਕੀਤਾ, ਆਪਣੇ ਗਾਣੇ ਫੈ ਪਰਿਵਾਰਾਂ 'ਚ ਸੁਣਨ ਵਾਲੇ ਆ ਵੀ ਤੁਸੀਂ ਆਪਣੀ ਮਾਂ ਭੈਣ ਦੇ ਨਾਲ, ਧੀ ਨਾਲ ਸੁਣ ਸਕਦੇ ਆ।
ਹੂੰ ਹੂੰ।
ਸੋ ਉਹ ਬੜਾ ਵੱਡਾ ਆਪਣੇ
ਮੈਨੂੰ ਲੱਗਦਾ ਤੁਹਾਡੇ ਤਾਂ ਗੀਤ ਜ਼ਿਆਦਾਤਰ ਹੈ ਹੀ ਇਹੋ ਜਿਹੇ ਵੀ ਜਿਹਤੇ ਧੀਆਂ ਜ਼ਿਆਦਾ ਨੱਚਦੀਆਂ ਨੇ।
ਧੀਆਂ ਜ਼ਿਆਦਾ ਨੱਚਦੀਆਂ ਹਨਾ, ਬੜਾ ਇਹ ਚੀਜ਼ ਦਾ ਸਿਹਰਾ ਆਪਾਂ ਨੂੰ ਜਾਂਦਾ ਹਨਾ।
ਹਾਂ। ਹਾਂ।
ਤੇ ਬਸ ਇਹੀ ਆ ਵੀ ਉਹ ਸਾਰੇ ਦਾ ਸਾਰਾ ਜਿੰਨਾ ਵੀ ਔਰਾ ਆ, ਜੋ ਕੁਛ ਵੀ ਆਪਣੇ ਨਾਲ ਦੇ ਆ ਹਨਾ, ਵੀ ਉਹ ਉਹ ਬਾਬੇ ਦੀ ਕਿਰਪਾ ਨਾਲ ਉਹੀ ਆ ਜਿਹੜੇ ਪਹਿਲੇ ਦਿਨ ਤੋਂ ਜਿਹੜੇ ਨਾਲ ਗਾਲਾਂ ਕੱਢਣ ਵਾਲੇ ਵੀ ਸੀਗੇ ਹਨਾ, ਵੀ ਉਹਨਾਂ ਦੀ ਗੱਲ ਸੁਣੀ ਦੀ ਆ, ਉਹਨਾਂ ਨੇ ਸ਼ੇਅਰ ਚੀਜ਼ਾਂ ਕਰੀ ਦੀਆਂ ਹੁਣ।
ਪਹਿਲਾਂ ਤਾਂ ਖੈਰ ਚਲੋ ਮਤਲਬ ਹਿੱਕ ਦੀ ਜ਼ੋਰ ਕਹਿ ਲਓ ਵੀ ਗਾਇਕੀ ਹੀ ਹੁੰਦੀ ਸੀਗੀ ਤੇ ਉਹੀ ਮਸ਼ਹੂਰ ਕਰਦੀ ਸੀ, ਉਸੇ ਨੂੰ ਹੀ ਅੱਗੇ ਲੋਕ ਲੈ ਕੇ ਜਾਂਦੇ ਸੀਗੇ।
ਜੀ
ਹੁਣ ਤਾਂ ਜਿਹੜਾ ਦੌਰ ਚੱਲਦਾ, ਹੁਣ ਤਾਂ ਇੱਕ ਦੂਜੇ ਨੂੰ ਟਾਰਗੇਟ ਕਰਕੇ, ਗਾਲਾਂ ਕੱਢ ਕੇ ਜਾਂ ਫਿਰ ਕੰਟਰੋਵਰਸੀ ਕਰਕੇ।
ਜੀ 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 ਜੀ
ਉਹ ਪਹਿਲਾਂ ਵੀ ਹੁੰਦਾ ਸੀਗਾ ਇਹ ਵਾਲਾ ਦੌਰ ਕਿ ਕਿਸੇ ਨੂੰ ਗਾਲਾਂ ਕੱਢ ਕੇ, ਕਿਸੇ ਨੂੰ ਕੰਟਰੋਵਰਸੀ ਕ੍ਰੀਏਟ ਕਰਕੇ?
ਮੈਨੂੰ ਇੱਦਾਂ ਲੱਗਦਾ ਵੀ ਵੀ ਉਦੋਂ ਇੱਕ ਤਾਂ ਜੇ ਇਹ ਚੀਜ਼ ਕਰਦੇ ਵੀ ਤਾਂ ਉਹ ਦਿਖਾਉਣੀ ਕਿੱਥੇ ਸੀ।
ਹੂੰ।
ਸਭ ਤੋਂ ਵੱਡੀ ਗੱਲ, ਅੱਜ ਕੱਲ੍ਹ ਤਾਂ ਤੁਸੀਂ ਜਿੱਥੇ ਮਰਜ਼ੀ ਲਾਈਵ ਹੋ ਜਾਓ, Facebook 'ਤੇ ਕੁਛ ਬੋਲ ਦਿਓ ਕਿਸੇ ਬਾਰੇ, ਇੰਸਟਾ 'ਤੇ ਬੋਲ ਦਿਓ ਕੁਛ ਵੀ ਹੈ ਨਾ, YouTube 'ਤੇ ਚੜ੍ਹ ਜਾਂਦਾ ਜਾਂ ਉਹਨੂੰ ਮਤਲਬ ਸ਼ੇਅਰ ਕਰ ਦਿੰਦੇ ਆ ਜਾਂ ਕਰਾ ਲੈਂਦੇ ਆ ਜਾਂ ਕੁਛ ਵੀ ਹੈਗਾ ਨਾ।
ਹਾਂ। <laughs>
ਉਦੋਂ ਇੰਨਾ ਕੁ ਹੈਗਾ ਸੀ ਜੇ ਕਿਸੇ ਤਰ੍ਹਾਂ ਦੀ ਵੱਧ ਤੋਂ ਵੱਧ ਕਿਸੇ ਨਾਲ ਤੁਸੀਂ ਮਾੜੀ ਮੋਟੀ ਇਹੋ ਜਿਹੀ ਰੱਖਦੇ ਆ ਤਾਂ ਉਹਦੇ 'ਤੇ ਇੰਨਾ ਕੁ ਕਰ ਸਕਦੇ ਵੀ ਜਦੋਂ ਤੁਸੀਂ ਕਿਤੇ ਲਾਈਵ ਕਰਦੇ ਆ, ਮੰਨ ਲਓ ਵੀ ਲਾਈਵ ਦੇ ਵਿੱਚ ਮੀਨਸ ਵੀ ਕੋਈ ਮੇਲਾ ਟਾਈਪ ਸ਼ੋਅ ਆ ਜਿਹਦੇ ਵਿੱਚ ਚਾਰ ਪੰਜ ਛੇ ਸਿੰਗਰ ਪਰਫੋਰਮ ਕਰ ਰਹੇ ਆ, ਤੁਸੀਂ ਉਹਦੇ ਵਿੱਚ ਕਿਸੇ ਨਾਲ ਮਾੜੀ ਮੋਟੀ ਖੁੰਦਕ ਕੱਢ ਲੈਂਦੇ ਵੀ ਜੇ ਪ੍ਰਬੰਧਕ ਤੁਹਾਡੇ ਨੇੜੇ ਆ ਤੁਸੀਂ ਉਹਨੂੰ ਟਾਈਮ ਘੱਟ ਦਵਾ ਦਿੰਦੇ ਆ ਜਾਂ ਪਹਿਲੋਂ ਲਵਾ ਦਿੰਦੇ ਆ ਜਾਂ ਆਡੀਅੰਸ ਤੋਂ ਨਾ।
ਹੂੰ। ਹਾਂ। <laughs> ਮਤਲਬ ਉਦੋਂ ਇਹ ਟਾਈਮ ਵਾਲਾ ਹੀ ਸੀਗਾ, ਇਦੋਂ ਵੱਧ ਨਹੀਂ ਕੋਈ।
ਪਰ ਪਰ ਮੈਨੂੰ ਇੱਦਾਂ ਲੱਗਦਾ ਵੀ ਹੁਣ ਵੀ ਅੱਜ ਵੀ ਵੀ ਮੈਂ ਮੈਂ ਵੈਸੇ ਆਹ ਵੀ ਚੀਜ਼ ਸੁਣੀ ਆ ਪਰ ਦੇਖੀ ਨਹੀਂ ਕਦੀ ਕਿਸੇ ਨਾਲ ਜਾਂ ਆਪਣੇ ਨਾਲ ਕਦੀ ਕਿਸੇ ਨਾਲ ਕੀਤੀ ਹੋਵੇ।
ਹੂੰ।
ਅਤੇ ਇੰਨਾ ਇੰਨਾ ਕਹੇਗਾ ਵੀ ਵੀ ਜਦੋਂ ਉਹਨਾਂ ਟਾਈਮਾਂ ਦੇ ਵਿੱਚ ਜਾਂ ਅੱਜ ਵੀ ਜਿਹੜੇ ਉਹ ਸਿੰਗਰ ਆ, ਬੜਾ ਆਪਸ ਵਿੱਚ ਪਿਆਰ ਅਤੇ ਰਿਸਪੈਕਟ ਆ ਬਹੁਤ ਜ਼ਿਆਦਾ।
ਉਹਨਾਂ ਸਿੰਗਰਾਂ 'ਚ ਹੈਗੀ ਆ, ਪਰ ਜਦੋਂ ਇਹ ਮੰਨ ਲਓ ਕਿ ਜਦੋਂ ਤੁਸੀਂ ਹੁਣ ਜਿਵੇਂ ਆ ਗੀਤ ਕੱਢੇ ਆ, ਤੁਹਾਡੀ ਤਾਂ ਚਲੋ ਕਿਸਮਤ ਨੇ ਸਾਥ ਦਿੱਤਾ ਹੋਇਆ, ਵੈਸੇ ਤਾਂ ਕਈ ਜਿਹੜੇ ਪੁਰਾਣੇ ਨੇ ਉਹ ਸੰਘਰਸ਼ ਕਰ ਰਹੇ ਆ ਵੀ ਮੈਂ ਅਸੀਂ ਸਮੇਂ ਦੇ ਨਾਲ ਰਲੀਏ, ਪਰ ਤੁਸੀਂ ਸਮੇਂ ਦੇ ਨਾਲ ਚੱਲ ਰਹੇ ਹੋ।
ਹਾਂ ਜੀ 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 ਜੀ
ਜਦੋਂ ਗੀਤ ਕੱਢਣਾ ਹੁੰਦਾ ਇਹੋ ਜਿਹੇ ਮਾਹੌਲ ਦੇ ਵਿੱਚ, ਤੁਸੀਂ ਤਾਂ ਕੱਢਿਆ ਵੀ ਉਹ ਪਰਿਵਾਰਕ ਗੀਤ ਹੈ, ਐਂ ਡਰ ਨਹੀਂ ਲੱਗਦਾ ਹੁੰਦਾ ਵੀ ਕਿਤੇ ਰਿਸਕ ਨਾ ਹੋ ਜੇ, ਕਿਤੇ ਰਹਿ ਨਾ ਜਾਈਏ, ਸਮਾਂ ਹੁਣ ਹੋਰ ਬਦਲ ਗਿਆ ਆ, ਐਂ ਡਰ ਰਹਿੰਦਾ ਮਨ 'ਚ ਕੋਈ?
ਜੀ ਹੂੰ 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 ਆ ਮਨਦੀਪ, ਇਹਦਾ ਹੈ ਨਾ ਔਰਾ, ਜਿਹੜੀ ਇਹ ਗਾਇਕੀ ਹੈ ਨਾ, ਇਹਦਾ ਔਰਾ ਬੜਾ ਵਿਸ਼ਾਲ ਅਤੇ ਬੜਾ ਲੰਬਾ ਆ।
ਹੂੰ।
ਜੇ ਆਪਾਂ ਹੈ ਨਾ ਪਿਛਲੇ ਟਾਈਮਾਂ ਤੋਂ ਗੱਲ ਕਰੀਏ ਜਾਂ ਸਾਡੇ ਬੈਚ ਦੇ ਬੰਦਿਆਂ ਦੀ ਜਾਂ ਸਾਡੇ ਤੋਂ ਵੀ ਸੀਨੀਅਰ ਬੰਦਿਆਂ ਦੀ, ਮਤਲਬ ਜੇ ਹੁਣ ਤੁਸੀਂ ਨੋਰਮਲ ਤਰੀਕੇ ਨਾਲ ਗਿਣਤੀ ਵੀ ਕਰਨੀ ਹੋਵੇ ਨਾ, ਤੇ ਅੱਜ ਵੀ ਉਹ ਬੰਦੇ ਅੱਜ ਦੇ ਹਿੱਟ ਸਿੰਗਰਾਂ ਨੂੰ ਜ਼ਿਆਦਾ ਸ਼ੋਅ ਕਰਦੇ ਆ ਹੈ ਨਾ।
ਕਰਦੇ ਆ।
ਜੇ ਜਿਹਦੇ ਵਿੱਚ ਆਪਾਂ ਮਨਮੋਹਨ ਭਾਜੀ ਹੋਣੀ ਹੋ ਗਏ, ਹਰਭਜਨ ਮਾਨ ਜੀ ਹੋ ਗਏ, ਮਲਕੀਤ ਭਾਜੀ ਹੋ ਗਏ, ਜਿਹੜੇ ਕਿ ਬੜੇ ਵੱਡੇ ਨਾਂ ਆ।
ਹਾਂ। ਹਾਂ। ਹੂੰ। ਹੂੰ।
ਅਤੇ ਮਤਲਬ ਅੱਜ ਕੱਲ੍ਹ ਉਹਦੇ ਪਿੱਛੇ ਮਤਲਬ ਅੱਜ ਉਹ ਤੋਂ ਬਿਨਾਂ ਸਤਿੰਦਰ ਸਰਤਾਜ ਜੀ ਹੋ ਗਏ ਹੈ ਨਾ, ਵੀ ਜੇ ਗੱਲ ਕਰੀਏ ਵੀ ਇੱਦਾਂ ਦੇ ਗਾਣੇ, ਪਰਿਵਾਰਾਂ ਵਾਲੇ ਗਾਣੇ ਗਾਉਣ ਵਾਲੇ ਹੈ ਨਾ।
ਹੂੰ।
ਫਿਰ ਹੁਣ ਅਗਾਂਹ ਰਾਜਵੀਰ ਜਵੰਦਾ ਵੀਰਾ ਜਾਂ ਰਣਜੀਤ ਬਾਵਾ ਵੀਰਾ ਕਰਕੇ ਇਹ ਇਹ ਜਿਹੜੀ ਗਾਇਕੀ ਹੁੰਦੀ ਹੈ ਨਾ, ਇਹਨਾਂ ਪਰਿਵਾਰਾਂ ਦੇ ਵਿੱਚ ਜਿਹੜੀ ਵੜਨ ਵਾਲੀ ਗਾਇਕੀ ਹੁੰਦੀ ਹੈ ਨਾ, ਉਹਦਾ ਔਰਾ ਬੜਾ ਵਿਸ਼ਾਲ ਹੁੰਦਾ।
ਹੂੰ। ਹਾਂ।
ਅਤੇ ਉਹ ਪਰਿਵਾਰਾਂ 'ਚ ਵੜੇ ਤੁਸੀਂ ਜਿਹੜੇ ਜਿਹੜੇ ਯੰਗਸਟਰ ਹੁੰਦੇ ਆ ਨਾ, ਉਹਨਾਂ ਨੇ ਤੁਹਾਨੂੰ ਬਹੁਤ ਛੇਤੀ ਬਦਲ ਲੈਣਾ ਹੁੰਦਾ।
ਹੂੰ
ਅੱਜ ਉਹਨਾਂ ਦਾ ਅੱਜ ਅੱਜ ਕਿਸੇ ਦੇ ਗਾਣੇ ਚਾਰ ਹਿੱਟ ਆਏ, ਉਹ ਉਹਦੇ ਆ, ਤੇ ਕੱਲ੍ਹ ਨੂੰ ਕਿਸੇ ਹੋਰ ਦਾ ਹੋਇਆ, ਨੈਚੁਰਲੀ ਆ। ਮੈਂ ਵੀ ਮੈਂ ਵੀ ਇੱਦਾਂ ਹੀ ਕਰੂੰਗਾ, ਤੁਸੀਂ ਤੁਸੀਂ ਉਹਨੂੰ ਵੀ ਸੁਣਨਾ ਹੀ ਸੁਣਨਾ, ਹੈ ਨਾ।
ਹਾਂ।
ਬਟ ਜਿਹੜੀ ਆਹ ਗਾਇਕੀ ਹੁੰਦੀ, ਇਹਦਾ ਇਹ ਲੰਬੀ ਬੜੀ ਚੱਲਦੀ ਹੁੰਦੀ ਹੈ।
ਐ ਉੱਦਾਂ ਕੋਈ ਚਲੋ ਬੰਦਾ ਜਿਹੜਾ ਗਾਉਂਦਾ ਉਹਨੂੰ ਸੁਣਨ ਦਾ ਵੀ ਬੜਾ ਸ਼ੌਂਕ ਹੁੰਦਾ।
ਹੂੰ ਹੂੰ
ਅੱਜ ਦੇ ਨੌਜਵਾਨਾਂ ਚੋਂ ਕਿਹੜਾ ਤੁਹਾਨੂੰ ਕਿਹੜਾ ਵਧੀਆ ਲੱਗਦਾ ਕਿ ਹਾਂ ਇਹ ਮੁੰਡਾ ਬਹੁਤ ਵਧੀਆ ਕੰਮ ਕਰ ਰਿਹਾ?
ਦੇਖੋ, ਜੇ ਜੇ ਤਾਂ ਹੁਣ ਨਵੇਂ ਟਾਈਮ ਦਾ ਕੰਮ ਕਰਨਾ ਆ ਆਪਾਂ ਵੀ, ਤਾਂ ਮੇਰੀ ਨੇਚਰ ਆ ਵੀ ਮੈਂ ਲਗਭਗ ਸਾਰਿਆਂ ਨੂੰ ਹੀ ਸੁਣਦਾ, ਹੈ ਨਾ, ਵੀ ਇਹ 'ਚ ਕੋਈ ਸ਼ੱਕ ਨਹੀਂ ਹੈਗੀ ਵੀ ਜਦੋਂ ਕੋਈ ਗਾਣਾ ਆਉਂਦਾ, ਹਾਂ ਠੀਕ ਹੈ ਵੀ ਜੇ ਕੋਈ ਵਧੀਆ ਚੀਜ਼ ਦਿਲ ਨੂੰ ਲੱਗਦੀ ਆ ਤੇ ਉਹਨੂੰ ਜ਼ਿਆਦਾ ਸੁਣ ਲਈਦਾ, ਹੈ ਨਾ।
ਹਾਂ। ਅੱਛਾ। ਹਾਂ।
ਬਟ ਨਵੀਆਂ ਚੀਜ਼ਾਂ ਆਈਆਂ ਨੂੰ ਸੁਣੀਦਾ ਸਾਰੀਆਂ ਨੂੰ ਹੀ ਆ।
ਹਾਂ।
ਅਤੇ ਉਹਦੇ ਉੱਪਰ ਜੇ ਗੱਲ ਕਰੀਏ ਵੀ ਹੁਣ ਜੇ ਲੇਟੈਸਟ ਗੱਲ ਕਰੀਏ ਤਾਂ ਮਤਲਬ ਵੀ ਹੁਣ ਅਰਜਨ ਬਹੁਤ ਖਰਾ ਕੰਮ ਕਰ ਰਿਹਾ, ਹੈ ਨਾ, ਅਤੇ ਅਰਜਨ ਢਿੱਲੋਂ ਹੋ ਗਿਆ, ਹੈ ਨਾ ਵੀਰਾ।
ਹਾਂ।
ਅਤੇ ਉਹਦੇ ਉੱਪਰ ਜੇ ਆਪਣੇ ਨਾਲਦਿਆਂ ਦੀ ਜਾਂ ਸਰਦਾਰਾਂ ਦੀ ਗੱਲ ਕਰੀਏ, ਬਾਵੇ ਵੀਰੇ ਦੇ ਗਾਣੇ, ਜਵੰਦਾ ਵੀਰਾ ਗਾਣੇ ਬੜੇ ਖਰੇ ਕਰ ਰਿਹਾ, ਹੈ ਨਾ।
ਹਾਂ।
ਅਤੇ ਮ ਮ ਹੁਣ
ਵੈਸੇ ਤਾਂ ਮੈਨੂੰ ਸੁਣ ਕੇ ਖੁਸ਼ੀ ਹੋਈ ਕਿ ਨਹੀਂ ਤਾਂ ਨਾ ਕਈ ਵਾਰੀ ਬੰਦਾ ਨਾਂ ਲੈਣੋਂ ਹੀ ਸੰਗੀ ਜਾਂਦਾ ਵੀ ਮੈਂ ਕਿਸੇ ਸਿੰਗਰ ਦਾ ਕਾਹਤੋਂ ਨਾਂ ਲਵਾਂ, ਪਰ ਤੁਸੀਂ ਕਹਿੰਦੇ ਹੋ ਵੀ ਮੈਂ ਸੁਣਦਾ ਸਾਰਿਆਂ ਨੂੰ ਆ।
ਉਹ ਨਹੀਂ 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 ਨਾਲੇ ਨਾਲੇ ਸਭ ਤੋਂ ਵੱਡੀ ਗੱਲ ਹੈ ਨਾ ਮਨਦੀਪ ਵੀਰੇ, ਮੈਂ ਤਾਂ ਇਹ ਥਿੰਕ ਕਰਦਾ ਵੀ ਇਹ ਨਾਂ ਲੈਣ ਤੋਂ ਜਾਂ ਕੁਛ ਵੀ ਹੈ ਨਾ, ਜੇ ਉਹ ਚੱਲਦੇ ਆ ਤਾਂ ਉਹਨਾਂ ਪਿੱਛੇ ਕੋਈ ਨਾ ਕੋਈ ਹਾਰਡ ਵਰਕ ਤਾਂ ਘੈਂਟ ਹੈਗਾ ਹੀ ਆ ਉਹਨਾਂ ਦਾ, ਕੋਈ ਵੀ ਜਿਹੜਾ ਚੱਲਦਾ, ਹੈ ਨਾ।
ਹਾਂ। ਹੂੰ
ਤੁੱਕਾ ਕਿਤੇ ਲੱਗਦਾ ਵੀ ਵੀ ਤੁਸੀਂ ਛੇ ਮਹੀਨੇ ਚੱਲਦੇ ਆ ਜਾਂ ਸਾਲ ਬਾਅਦ, ਹੈ ਨਾ, ਜਾਂ ਕੁਛ ਵੀ ਆ। ਜੇ ਹੁਣ ਇੰਨਾ ਲੰਮੇ ਟਾਈਮ ਲਈ ਕੰਮ ਕਰ ਰਹੇ ਸਾਰੇ ਬੰਦੇ, ਹੈ ਨਾ, ਤਾਂ ਉਹਨਾਂ ਪਿੱਛੇ ਉਹਨਾਂ ਦਾ ਜਨੂੰਨ ਤਾਂ ਬੋਲਦਾ ਹੀ ਆ, ਮਿਹਨਤ ਤਾਂ ਬੋਲਦੀ ਆ।
ਹੂੰ ਹਾਂ।
ਤਾਂ ਫਿਰ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਨਾਂ ਤਾਂ ਕਹਿ ਲਓ ਵੀ ਕੋਠੇ 'ਤੇ ਚੜ੍ਹ ਕੇ ਲੈਣਾ ਚਾਹੀਦਾ, ਹੈ ਨਾ। ਤੁਹਾਨੂੰ ਸਿੱਖਣ ਨੂੰ ਮਿਲਦਾ, ਹਾਂ ਹਾਂ ਸਿੱਖਣ ਨੂੰ ਮਿਲਦਾ।
ਇਹ 'ਚ ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ। ਹਾਂ।
ਫਿਰ ਆਪਾਂ ਜੇ ਪਹਿਲੇ ਔਰ ਦੀ ਗੱਲ ਕਰੀਏ, ਮਤਲਬ ਰਵਿੰਦਰ ਗਰੇਵਾਲ ਵੀਰਾ ਲਾ ਲਓ, ਮਤਲਬ ਸਟਿਲ ਦੇਖੋ ਕਿੰਨੀ ਚੜ੍ਹਦੀ ਕਲਾ 'ਚ ਕੰਮ ਕਰ ਰਿਹਾ, ਹੈ ਨਾ।
ਹਾਂ। ਹਜੇ ਵੀ ਬਹੁਤ ਵਧੀਆ। ਹਾਂ।
ਵੀ ਸੋ ਇਹ ਇਸ ਗਾਇਕੀ ਦੀ ਤੁਸੀਂ ਤੁਸੀਂ ਅਗਲੇ ਦੇ ਜਿਹੜੇ ਆਪਣੇ ਸਰੋਤੇ ਹੁੰਦੇ ਆ ਨਾ, ਜਦੋਂ ਤੁਸੀਂ ਉਹਨਾਂ ਦੇ ਦਿਲ 'ਚ ਥਾਂ ਬਣਾ ਲੈਂਦੇ ਆ, ਮਤਲਬ ਉਹ ਉਹ ਬਣਾਉਣੀ ਬੜੀ ਔਖੀ ਆ।
ਹਾਂ।
ਮਤਲਬ ਹਿੱਟ ਹੋਣਾ ਜਾਂ ਹਿੱਟ ਗਾਣਾ ਹੋਣਾ, ਹੈ ਨਾ, ਉਹ ਇੱਕ ਅਲੱਗ ਚੀਜ਼ ਆ।
ਹਾਂ। ਐ ਤੋਂ ਐ ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਇਸ ਚੀਜ਼ ਦਾ ਮਾਣ ਤਾਂ ਮਹਿਸੂਸ ਹੁੰਦਾ ਹੀ ਹੋਊਗਾ ਵੀ ਜਿਹੜੇ ਗੀਤ ਮੈਂ ਗਾਏ ਵੀ ਠੀਕ ਆ ਉਸ ਵੇਲੇ ਤੇ ਮੇਰੇ ਹਾਣੀਆਂ ਨੇ ਵੀ ਸੁਣੇ ਤੇ ਹੁਣ ਜਿਹੜੇ ਛੋਟੇ ਨੇ ਉਹ ਵੀ ਸੁਣ ਰਹੇ ਨੇ।
ਜੀ। ਉਹ ਵੀ ਸੁਣ ਰਿਹਾ, ਹੈ ਨਾ। ਹਾਂ ਨਹੀਂ, ਹਾਂਜੀ ਸਹੀ ਹੈ।
ਇੱਕ ਤੁਹਾਡਾ ਗੀਤ ਨਾ ਮੈਂ ਸਗੋਂ ਉਹ ਉਹਨੂੰ ਰੀਮਿਕਸ ਕੀਤਾ, ਮੇਰੀ ਐ ਤੂੰ ਮੇਰੀ ਐ ਤੂੰ ਮੇਰੀ ਐ ਨਹੀਂ ਜਾਣੇ, ਉਹ ਵਾਲੇ ਗੀਤ ਨੂੰ ਨਾ ਉਹਦੇ 'ਚ ਮਿਊਜ਼ਿਕ ਅੱਜ ਕੱਲ੍ਹ ਦਾ ਦੇ ਕੇ ਵੀ ਘੈਂਟ ਜਿਹਾ ਦੇ ਕੇ, ਤੇ ਉਹ ਰੀਲਾਂ ਤੇ ਬਹੁਤ ਚੱਲਦਾ ਜੀ ਉਹ ਵਾਲਾ ਗੀਤ।
ਹੂੰ ਹੂੰ ਹਾਂਜੀ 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 ਜੀ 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 ਹਾਂਜੀ ਹਾਂਜੀ। ਉਹ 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 ਕਰੋਨੇ ਦੇ ਵਿੱਚ ਨਾ ਜਦੋਂ ਸਾਰੇ ਜਾਣੇ ਅੰਦਰ ਹੀ ਬੈਠੇ ਸੀ, ਜਾਂ ਮਨ ਮਨਕਿਰਤ ਵੀਰੇ ਨੇ ਉਹਨੂੰ, ਹਾਂਜੀ ਹਾਂਜੀ, ਮੇਰੀ ਉਦੋਂ ਗੱਲ ਵੀ ਹੋਈ ਸੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਉਦੋਂ ਉਹਨੂੰ ਕੀਤਾ ਸੀ ਜਿਹਨੂੰ ਆਪਾਂ ਕਵਰ ਕਹਿ ਦਿੰਦੇ ਆ ਗਾਉਂਦੇ, ਹੈ ਨਾ, ਤੇ ਉਹਨਾਂ ਨੇ ਗਾਇਆ ਸੀ ਔਰ ਔਰ ਉਹ ਬੜਾ ਬੜਾ ਵਾਇਰਲ ਹੋਇਆ ਕਰਕੇ ਵੀਰੇ ਦਾ ਨਾਂ ਬੜੀ ਚੜ੍ਹਦੀ ਕਲਾ 'ਚ ਹੈ ਨਾ।
ਇਹ ਮੈਨੂੰ ਲੱਗਦਾ ਮਨਕੀਰਤ ਨੇ ਮਨਕੀਰਤ ਨੇ ਗਾਤਾ ਸੀਗਾ। ਹਾਂ। ਹਾਂ। ਐ ਤੁਹਾਨੂੰ ਗੁੱਸਾ ਨਹੀਂ ਗੁੱਸਾ ਨਹੀਂ ਚੜਿਆ ਵੀ ਮੇਰੇ ਗੀਤ ਨੂੰ ਮੇਰੇ ਤੋਂ ਪੁੱਛੇ ਬਿਨਾਂ ਪੁੱਛ ਲਿਆ ਸੀਗਾ ਉਹਨਾਂ ਨੇ? ਤਾਂ ਪਹਿਲਾਂ ਹੋਈ ਸੀ।
ਨਹੀਂ ਹਾਂਜੀ, ਗੱਲ ਤਾਂ ਗੱਲ ਤਾਂ ਹੋਈ ਸੀ ਉਹਨਾਂ ਤੇ, ਮਿਊਜ਼ਿਕ ਡਾਇਰੈਕਟਰ ਨਾਲ ਵੀ ਹੋਈ ਸੀ, ਉਹਨਾਂ ਨਾਲ ਵੀ।
ਅੱਛਾ।
ਨਹੀਂ ਆਪਣਾ ਭਰਾ ਆ ਆਪਣਾ, ਇੱਦਾਂ ਦੀ ਗੱਲ ਨਹੀਂ। ਨਹੀਂ ਗੁੱਸੇ ਲੈ ਉਹ ਨਹੀਂ, ਗੁੱਸੇ ਵਾਲੀ ਕਿਹੜੀ ਗੱਲ।
ਨਹੀਂ ਕਈ ਵਾਰੀ ਉਹ ਅੱਜ ਕੱਲ੍ਹ ਚੱਲਦਾ ਜੀ, ਉਹ ਦਲਜੀਤ ਵਾਲੇ 'ਚ ਕਿੰਨਾ ਰੌਲਾ ਪੈ ਗਿਆ, ਕਿਸੇ ਨੇ ਗਾਤਾ ਉਹਨੇ ਦਲਜੀਤ ਨੇ ਉਹਦਾ ਪੁਰਾਣੇ ਦਾ ਗਾਣਾ ਕਿਸੇ ਦਾ, ਤੇ ਉਹ ਕਹਿੰਦਾ ਭਾ ਮੈਨੂੰ ਤਾਂ ਮੇਰਾ ਬਣਦਾ ਹੱਕ ਦੇ।
ਹੂੰ ਨਹੀਂ, ਇੰਨਾ ਇੰਨਾ ਕੁ ਜ਼ਰੂਰ ਆ ਵੀ ਜਦੋਂ ਤੁਸੀਂ ਗਾਉਂਦੇ ਆ ਜਾਂ ਕੁਛ ਵੀ ਹੈ ਨਾ, ਉਹਦਾ ਮਾੜਾ ਮੋਟਾ ਕਿਤੇ ਜ਼ਿਕਰ ਤਾਂ ਹੋ ਜਾਣਾ ਚਾਹੀਦਾ, ਹੈ ਨਾ, ਵੀ ਵੀ ਉਹਨੂੰ ਉਹਨੂੰ ਚੱਲ ਵੀ ਉਹਦਾ ਕਿਤੇ ਨਾਂ ਹੀ ਮੈਂਸ਼ਨ ਕਰ ਲਓ ਜਾਂ ਕੁਛ ਵੀ, ਕੋਈ ਵੀ ਕਰਦਾ, ਚਾਹੇ ਮੈਂ ਕਿਸੇ ਦੀਆਂ ਲਾਈਨਾਂ ਗੁਣਗੁਣਾਉਣਾ।
ਹੂੰ। ਹਾਂ। ਹਾਂ। ਅੱਛਾ, ਫਿਰ ਉਹ ਉਹ ਜਿਹੜਾ ਕਵਰ ਗੀਤ ਗਾਇਆ ਸੀਗਾ ਕਰੋਨਾ 'ਚ, ਉਹ ਬੜਾ ਲੋਕਾਂ ਨੇ ਦੁਬਾਰਾ ਫੇਰ ਬੜਾ ਸੁਣਿਆ।
ਹੂੰ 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 ਹੂੰ।
ਉਦੋਂ ਕੀ ਫਿਰ ਉਹ ਮਨਕੀਰਤ ਨੇ ਕੀ ਕਿਹਾ ਸੀਗਾ ਵੀ ਭਾਜੀ ਮੈਂ ਗਾਉਣਾ ਗਾਣਾ ਇਹ?
ਪਹਿਲੋਂ ਗੱਲ ਹੋਈ ਸੀ, ਜਿਹੜਾ ਮੁੰਡਾ ਮਿਊਜ਼ਿਕ ਵੀ ਕੀਤਾ ਸੀਗਾ ਉਹਨਾਂ ਨਾਲ ਵੀ, ਮਨਕਿਰਤ ਨਾਲ ਵੀ। ਮਨਕਿਰਤ ਉਹ ਕੈਨੇਡਾ ਕਈ ਵਾਰੀ ਮੇਲ ਹੋ ਜਾਂਦਾ, ਤੇ ਉਹ ਪਹਿਲੋਂ ਹੀ ਗੱਲ ਕਰਦਾ ਹੁੰਦਾ ਸੀ, ਕਹਿੰਦਾ ਵੀ ਕਰਕੇ ਉਹ ਜਿਹੜੇ ਗਾਣੇ ਆਪਣੇ ਉਸ ਟੇਪ ਵਾਲੇ ਆ, ਵੀ ਚਾਹੇ ਮੇਰੀਏ ਜਾਨੇ, ਚਾਹੇ ਹੋ ਗਿਆ ਮਰੀਦ ਗੋਰੇ ਰੰਗ ਦਾ, ਹਨਾ, ਵੀ ਰਾਜੀ ਖੁਸ਼ੀ ਦੱਸਿਓ ਜਰਾ, ਬੜੇ ਲੋਕਾਂ ਦੇ ਆਪਣੇ ਜਿਹੇ ਗਾਣੇ ਬਣੇ ਹੋਏ ਆ।
ਅੱਛਾ। ਹਾਂ ਹਾਂ।
ਤੇ ਬਹੁਤ ਵੀਰੇ ਇਦਾਂ ਦੇ ਹੈਗੇ ਆ ਵੀ
ਜਿਹੜਾ ਮੇਲਾ ਗੀਤ ਸੀਗਾ ਉਹ ਵੀ ਇਸੇ ਕੈਸਟ ਦਾ ਸੀ, ਇਸੇ ਟੇਪ 'ਚ ਸੀਗਾ, ਜੱਟਾਂ ਖਿੱਚ ਤਿਆਰੀ।
ਇਸੇ ਟੇਪ 'ਚ ਸੀ, ਹਨਾ, ਜੱਟਾ ਖਿੱਚ ਤਿਆਰੀ ਮੇਲਾ ਵੇਖਣਾ।
ਹਾਂ
ਹਾਂ, ਤੇ ਉਹ ਉਦੋਂ ਗੱਲ ਕਰਦਾ ਹੁੰਦਾ ਸੀ, ਕਹਿੰਦਾ ਬਾਈ ਵੀ ਮੈਂ ਤਾਂ ਲਾਈਵ ਦੇ ਵਿੱਚ ਵੀ ਤੁਹਾਡੇ ਬਹੁਤ ਗਾਣੇ ਗਾ ਦਿੰਦਾ ਕਈ ਵਾਰੀ, ਹਨਾ, ਤੇ ਮੈਨੂੰ ਆਹ ਗਾਣਾ ਬੜਾ ਵਧੀਆ ਲੱਗਦਾ ਵੀ ਮੈਂ ਕਿਤੇ ਇਹ ਗਾਉਣਾ ਆ ਨਾ। ਮੈਂ ਓਕੇ ਆ, ਵੀ ਕੋਈ ਮੈਟਰ ਨਹੀਂ ਹੈਗਾ, ਤੇ ਪਰ ਆਪਣੇ ਲਈ ਖੁਸ਼ੀ ਵਾਲੀ ਗੱਲ ਹੀ ਆ ਵੀ ਉਹ ਵੀਰੇ ਦੀ ਇੰਨੀ ਚੜ੍ਹਾਈ ਆ ਤੇ ਉਹਨੇ ਇਹ ਗਾਣਾ ਗਾਇਆ, ਤਾਂ ਵਧੀਆ ਗੱਲ ਹੀ ਆ, ਵਧੀਆ ਗੱਲ ਆ।
ਹਾਂ ਹਾਂ। ਨਹੀਂ, ਚੜਾਈ ਤਾਂ ਤੁਹਾਡੀ ਹੈ ਕਿਉਂਕਿ ਗੀਤ ਉਹਨੇ ਤੁਹਾਡਾ ਗਾਇਆ। ਉਹ ਗੀਤ ਦੀਆਂ ਜੇ ਦੋ ਲਾਈਨਾਂ ਸੁਣਾ ਦਿਓ ਤੁਸੀਂ, ਕਿਉਂਕਿ ਮੇਰਾ ਆਪ ਦਾ ਬਹੁਤ ਫੇਵਰੇਟ ਗਾਣਾ।
ਹਾਂ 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 ਬਿਲਕੁਲ। ਮਤਲਬ ਉਹਨੇ ਵੀ ਉਹਨੇ ਵੀ ਬਹੁਤ ਵਧੀਆ ਗਾਇਆ। ਮੈਨੂੰ ਵੀ ਕਈ ਵਾਰੀ ਕਚੀਚੀਆਂ ਆਉਂਦੀਆਂ ਹੁੰਦੀਆਂ, ਜਿੱਦਾਂ ਉਹਨੇ ਗਾਇਆ ਗੱਲਾਂ ਮਿੱਠੀਆਂ ਦੀ ਪੱਟੀ ਹੋਈ ਆ, ਹਨਾ, ਤੇ ਉਹ ਮੈਨੂੰ ਇਹ ਤਾਂ ਲੱਗਦਾ ਵੀ ਉਹਨੇ ਕਿਉਂ ਗਾਇਆ ਉਹ, ਹਨਾ, ਜੇ ਉਹ ਮੇਰੇ ਕੋਲ ਹੁੰਦਾ ਨਾ ਤਾਂ ਮੈਂ ਹਾਂਜੀ ਮੈਂ ਉਹਦੀਆਂ ਲਾਈਨਾਂ ਸ਼ੇਅਰ ਕਰ।
ਹਾਂ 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 ਹਾਂ।
ਹੂੰ ਹੋ ਦਿਲ ਚੰਦਰੇ ਨੂੰ ਨਾ ਕੋਈ ਦੂਜੀ ਗੱਲ ਸੁੱਝਦੀ, ਤੇਰਿਆਂ ਪੈਰਾਂ ਦੀ ਧੂੜ ਵੇਖੀ ਜਾਵੇ ਉੱਡਦੀ। ਹੋ ਤੈਨੂੰ ਕਹਿੰਦਾ ਆਪਣੀਆਂ ਸਾਰੇ ਹੀ ਬੇਗਾਨੇ ਨੀ, ਮੇਰੀਆਂ ਤੂੰ ਮੇਰੀਆਂ ਤੂੰ ਮੇਰੀਆਂ ਤੂੰ ਜਾਣੇ ਨੀ, ਮੇਰੀਆਂ ਤੂੰ ਮੇਰੀਆਂ ਤੂੰ ਮੇਰੀਆਂ ਤੂੰ ਜਾਣੇ ਨੀ।
ਕਿਆ ਬਾਤ ਆ, ਅੱਜ ਵੀ ਉਹ ਫੀਲ ਆਉਂਦਾ
ਜੀ। ਇਹ ਮਿੱਠਾ ਬੜਾ ਸੀ ਗਾਣਾ, ਹਨਾ।
ਮਿੱਠਾ ਬਹੁਤ ਸੀਗਾ।
ਮਤਲਬ ਕਈ ਵਾਰੀ ਕੋਈ ਚੀਜ਼ ਤੁਸੀਂ ਬਣਾਉਂਦੇ ਆ, ਹਨਾ।
ਹਾਂ
ਮੁੰਡਾ ਮੇਰਾ ਭਰਾ ਹੀ ਸੀ ਸਾਡੇ ਲਾਗੇ ਪਿੰਡ ਤੋਂ, ਲੱਖੀ ਨਾਗਰਾ, ਕੋਹਾਲਾ ਪਿੰਡ ਪੈਂਦਾ, ਮੇਰਾ ਪਿੰਡ ਅਠੌਲਾ ਆ, ਉਹਨਾਂ ਦਾ ਕੋਹਾਲਾ, ਇਕੱਠੇ ਅਸੀਂ ਪੜ੍ਹਦੇ ਹੁੰਦੇ ਸੀ, ਹਨਾ।
ਹੂੰ ਹਾਂ। ਹੂੰ।
ਤੇ ਘਰੇ ਬੈਠੇ ਹਨਾ, ਤੇ ਜਾਂ ਹਾਂਜੀ ਕਪੂਰਥਲਾ, ਮਤਲਬ ਹਾਂਜੀ ਹਾਂਜੀ ਪੈਂਦਾ ਪੈਂਦਾ ਸਾਨੂੰ ਡਿਸਟ੍ਰਿਕਟ ਜਲੰਧਰ ਆ, ਤੇ ਬਟ ਜਲੰਧਰ ਦਾ ਕਹ ਲਓ ਲਾਸਟ ਪਿੰਡ ਆ ਉਹ।
ਅਠੌਲਾ ਕਪੂਰਥਲੇ ਦੇ ਲਾਗੇ ਜਿਹੜਾ ਪੀਟੀਯੂ ਦੇ ਨਾਲ ਹੀ ਜਿਹੜਾ। ਹਾਂ ਹਾਂ ਹਾਂ। ਹੂੰ। ਤੁਹਾਡਾ ਪਿੰਡ ਉਹ ਸਾਰਾ ਖਾਲੀ ਹੋ ਗਿਆ, ਸਾਰੇ ਵਲਾਇਤ ਚਲੇ ਗਏ ਉਹ।
<laughs> ਨਹੀਂ ਨਹੀਂ, ਉਹ ਮੈਂ ਇੱਥੇ ਤੁਹਾਨੂੰ ਉਹ ਵੀ ਕਲੈਰੀਫਿਕੇਸ਼ਨ ਦਿੰਦਾ, ਤੁਸੀਂ ਇਹਨੂੰ ਜ਼ਰੂਰ ਚਲਾਇਓ, ਇੰਨਾ ਕੋਈ ਖਾਲੀ ਨਹੀਂ ਹੋਇਆ।
ਮੈਂ ਜਾ ਕੇ ਦੇਖ ਕੇ ਆਇਆ, ਉੱਥੇ ਸਾਰੇ ਜੰਦਰੇ ਲੱਗੇ ਘਰਾਂ ਨੂੰ।
ਨਹੀਂ ਨਹੀਂ ਨਹੀਂ, ਇੰਨਾ ਵੀ ਨਹੀਂ ਖਾਲੀ ਹੋਇਆ, ਬੜੀ ਜ਼ਿਆਦਾ ਵੀ ਬੜੀ ਜ਼ਿਆਦਾ ਵੋਟ ਆ, ਵੋਟ ਆ ਸਾਡੇ ਪਿੰਡ ਦੀ।
ਉਹਦਾ ਮਸ਼ਹੂਰ ਹੈ ਕਾਫੀ ਪਿੰਡ ਉਹ।
ਇੰਨਾ ਕੁ ਹੁੰਦਾ ਕਈ ਵਾਰੀ ਹੈ ਨਾ, ਕੋਈ ਸਬੱਬ ਇੱਦਾਂ ਦਾ ਬਣਿਆ ਬਣਿਆ ਹੁੰਦਾ, ਉਹ ਪਿੱਛੇ ਜੇ ਕਿਸੇ ਨੇ ਆ ਕੇ ਉਹਦੀ ਰੀਲ ਜੀ ਬਣਾ ਕੇ ਪਾਤੀ ਉਹ, ਹੈ ਨਾ, ਵੀ ਉਹ ਐਡਿਟ ਕਰਕੇ ਤੁਹਾਨੂੰ ਪਤਾ ਜਿੰਦੇ ਜਿੰਦੇ ਵਾਲੇ ਵੱਖਰੇ ਘਰ ਦਿਖਾਲਤੇ ਜਾਂਦੇ ਆ।
ਹਾਂ
ਤੇ ਖੈਰ ਨਹੀਂ, ਬੜਾ ਵਸਦਾ ਤੇ ਚੜ੍ਹਦੀ ਕਲਾ ਵਾਲਾ ਪਿੰਡ ਆ ਮੇਰਾ, ਔਰ ਮੈਨੂੰ ਵੀ ਮਾਣ ਆ ਆਪਣੇ ਪਿੰਡ ਤੇ, ਤੇ ਉਹਨਾਂ ਨੂੰ ਵੀ ਮੇਰੇ ਤੇ ਮਾਣ ਆ, ਹਨਾ, ਸਾਰੇ ਭੈਣਾਂ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ।
ਹਾਂ। ਨਹੀਂ ਨਹੀਂ, ਉਹਦਾ ਬਹੁਤ ਵਧੀਆ। ਹਾਂ ਹਾਂ।
ਸੋ ਬੜਾ ਬੜਾ ਘੁੱਗ ਵਸਦਾ ਪਿੰਡ ਆ।
ਤੁਸੀਂ ਮਿੱਤਰ ਦੀ ਗੱਲ ਕਰ ਰਹੇ ਸੀਗੇ ਆਪਣੇ ਦੀ, ਜਿਹੜੀ ਆਪਣੇ ਲਿਰਿਸਿਸਟ ਦੀ ਗੱਲ ਕਰਨ ਲੱਗੇ ਸੀ, ਲੱਖੀ ਦੀ।
ਲੱਖੀ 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 ਨਾਗਰਾ ਨਾ, ਅਸੀਂ ਬੈਠੇ ਸੀਗੇ ਘਰੇ, ਜਿੱਦਾਂ ਗਾਣੇ ਦੀ ਇਸ ਦੀ ਗੱਲ ਕਰੀਏ ਨਾ, ਤੇ ਉਹ ਗੱਲ ਅਸੀਂ ਸੋਚਦੇ ਸੀ ਰੋਮਾਂਟਿਕ ਗਾਣਾ ਕੋਈ ਚਾਹੀਦਾ ਟੇਪ ਦੇ ਵਿੱਚ ਨਾ, ਸਾਰੇ ਨੱਚਣ ਨੁੱਚਣ ਵਾਲੇ ਸੀਗੇ ਨਾ ਕੁਛ ਵੀ, ਤੇ ਵੀ ਇੱਕ ਉਦੋਂ ਉਦੋਂ ਇੱਦਾਂ ਹੀ ਮੰਨਿਆ ਜਾਂਦਾ ਸੀ ਵੀ ਵੀ ਦੋ ਕੁ ਬੀਟ ਲੈ ਲਈਏ, ਦੋ ਕੁ ਇੱਦਾਂ ਦੇ ਲੈ ਲਈਏ ਨਾ, ਵੀ ਇੱਦਾਂ ਦੀ ਸਿਲੈਕਸ਼ਨ ਸੀ, ਮਿਕਸ ਜਿਹਾ ਕਰ ਲਈਏ।
ਹਾਂ। ਹੂੰ। ਹਾਂ। ਹੂੰ। ਹਾਂ, ਇਦਾਂ ਸੀਗਾ, ਮਿਕਸ ਜਿਹਾ ਕਰ ਲਓ।
ਤੇ ਉਹ ਕਈ ਵਾਰੀ ਹੈ ਨਾ ਕੋਈ ਟਾਈਮ ਹੁੰਦਾ ਇੱਦਾਂ ਦਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਹ ਲਾਈਨ ਬੜੀ ਵਧੀਆ ਹੈ ਨਾ, ਵੀ ਉਹ ਇੰਨਾ ਹੀ ਲਿਖਿਆ ਸੀ ਵੀ ਮੇਰੀਆਂ ਤੂੰ ਜਾਣੇ ਨਹੀਂ, ਹੈ ਨਾ।
ਹਾਂ।
ਤੇ ਮੈਂ ਕਿਹਾ ਵੀ ਯਾਰ ਇਹਦਾ ਕੁਛ ਹੋਰ ਨਹੀਂ ਹੋ ਸਕਦਾ ਵੀ ਇਹਨਾਂ ਕੁਛ ਵੀ ਇੱਦਾਂ ਲੱਗੇ ਵੀ ਵੀ ਜਿੱਦਾਂ ਹੁਣ ਇੱਕ ਵਾਰੀ ਜੋ ਕਹਿੰਦਾ ਵੀ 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 ਤੂੰ ਮੇਰੀ ਆ, ਹੈ ਨਾ, ਵੀ ਬੜਾ ਵਧੀਆ ਲੱਗਦਾ ਵੀ, ਬਟ ਉਹ ਖਿੱਚ ਜੀ ਪਵੇ ਇੱਦਾਂ ਠਾਹ ਕਰਦੀ ਵੀ ਵੀ ਬੰਦਾ ਵੀ ਇੱਦਾਂ ਕਹਿੰਦਾ ਵੀ ਨਹੀਂ ਤੂੰ ਮੇਰੀ ਆ, ਜੋ ਮਰਜ਼ੀ ਹੋ ਜਾਵੇ ਨਾ।
ਹੂੰ। ਹੂੰ। ਹਾਂ ਹਾਂ।
ਤੇ ਬੈਠੇ ਬੈਠੇ ਨਾ ਉਹਦੀ ਗੱਲ ਕਰਦੇ, ਮੈਂ ਕਿਹਾ ਯਾਰ ਇੱਦਾਂ ਕਰ ਲਈਏ ਵੀ ਉਹ ਬੰਦਾ ਦੋ ਤਿੰਨ ਵਾਰੀ ਉਹਨੂੰ ਕਵੇ ਵੀ ਮੇਰੀ ਆ ਤੂੰ, ਮੇਰੀ ਆ ਤੂੰ, ਮੇਰੀ ਆ ਨਾ।
ਹਾਂ।
ਮਤਲਬ ਉਹਨੇ ਜਸਟ ਕਹਿ ਲਓ ਵੀ ਪੰਦਰਾਂ ਕੁ ਮਿੰਟਾਂ ਦੇ ਵਿੱਚ ਮੈਨੂੰ ਲਿਖ ਕੇ ਸੁਣਾ ਤਾ, ਦਸਾਂ ਕੁ ਮਿੰਟਾਂ ਦੇ ਵਿੱਚ ਵਿੱਚ ਹੀ।
ਅੱਛਾ, ਇਹ ਗੀਤ ਦਸ ਮਿੰਟ 'ਚ ਬਣਿਆ?
ਮੇਰੇ ਕੋਲ ਘਰੋਂ ਗਿਆ ਤੇ ਘਰੋਂ ਜਾਂਦਾ ਆਪਣੇ ਘਰੇ ਵੀ ਨਹੀਂ ਪਹੁੰਚਿਆ ਹਾਲੇ।
ਹੂੰ।
ਉਹ ਸਾਡੇ ਪਿੰਡ ਅਠੌਲੇ ਤੇ ਘਵਾਲੇ ਦੇ ਜਾਂਦਿਆਂ ਨੂੰ ਨਾ ਵਿੱਚ ਨਹਿਰ ਜੀ ਪੈਂਦੀ ਹੈ ਨਾ, ਤੇ ਨਹਿਰ ਤੇ ਖੜਾ ਮੈਨੂੰ ਉਹਦਾ ਬੈਕ ਫੋਨ ਆਇਆ, ਕਹਿੰਦਾ ਮੈਂ ਗਾਣਾ ਲਿਖ ਲਿਆ, ਕਹਿੰਦਾ ਹਨਾ।
ਅੱਛਾ। ਹਾਂ। ਹਾਂ।
ਤੇ ਮੈਂ ਕਿਹਾ ਅੱਛਾ ਲਿਖ ਲਿਆ, ਮੈਂ ਮੈਂ ਕਿਹਾ ਕੀ ਲਿਖਿਆ ਨਾ?
ਹੂੰ।
ਕਹਿੰਦਾ ਨਹੀਂ ਨਹੀਂ ਮੈਂ ਆ ਕੇ ਸੁਣਾਉਣਾ, ਕਹਿੰਦਾ ਹਨਾ। ਤੇ ਮਤਲਬ ਫੇਰ ਫੇਰ ਘਰੇ ਆ ਗਿਆ ਹਨਾ, ਤੇ ਉਹ ਕਹਿੰਦਾ ਵੀ ਮੈਂ ਇੱਦਾਂ ਲਿਖਿਆ। ਮੈਂ ਕਿਹਾ ਵੀ ਯਾਰ ਇਹ ਤਾਂ ਗੱਲ ਹੀ ਬਹੁਤ ਖਰੀ ਆ ਹਨਾ।
ਹਾਂ।
ਤੇ ਖੈਰ ਜਦੋਂ ਜਦੋਂ ਬਣਾਈ ਹੁੰਦੀ ਇਹ ਚੀਜ਼ ਉਦੋਂ ਨਹੀਂ ਪਤਾ ਹੁੰਦਾ ਵੀ ਇੰਨੀ ਵੱਡੀ ਬਣ ਜਾਣੀ।
ਹਾਂ।
ਤੇ ਉਹ ਗਾਣੇ ਨੂੰ ਵਾਕਈ ਜਦੋਂ ਮੈਂ ਲਾਈਵ ਵੀ ਕੀਤਾ ਹੁਣ ਤੱਕ, ਤੇ ਉਹ ਜਦੋਂ ਮੁੰਡਾ ਕੁੜੀ ਆਉਂਦੇ ਆ, ਬੈਠਦੇ ਆ, ਜਾਂ ਵੀ ਵਿਆਹ ਵਾਲੇ ਜਾਂ ਕੁਛ ਵੀ, ਤਾਂ ਮੋਸਟਲੀ ਉੱਥੇ ਗਾਣਾ ਉਹ ਬਹੁਤ ਬੜਾ ਜ਼ਿਆਦਾ ਸੁਣਿਆ ਜਾਂਦਾ।
ਹੂੰ। ਹੂੰ। ਉਹਦਾ ਫਿਰ ਰੂਟੀਨ ਲਾਈਫ ਦਾ ਕੀ ਰੱਖਿਆ ਤੁਸੀਂ ਆਪਣੀ ਜ਼ਿੰਦਗੀ ਦਾ? ਕਿਉਂਕਿ ਹੁਣ ਤਾਂ ਮੇਨਟੇਨ ਵੀ, ਜਿੱਦਾਂ ਮੈਂ ਸ਼ੁਰੂ 'ਚ ਕੀਤਾ ਵੀ ਮੇਨਟੇਨ ਵੀ ਰੱਖਣਾ ਪੈਂਦਾ ਤੁਸੀਂ।
ਜੋ ਤੁਸੀਂ ਇੱਦਾਂ ਕਹਿੰਦੇ ਮੈਨੂੰ ਹੋਰ ਢਿੱਡ ਜਾ ਪਿੱਛੇ ਨੂੰ ਖਿੱਚ।
<laughs> ਤੇ ਕਿਵੇਂ ਰੂਟੀਨ ਕੀ ਰਹਿੰਦੀ ਹੈ? ਜਿਵੇਂ ਹੁਣ ਤੁਸੀਂ ਬਾਹਰ ਵੀ ਸਿਸਟਮ, ਚਲੋ ਇੱਥੇ ਵੀ ਪਰਮਾਤਮਾ ਦੀ ਕਿਰਪਾ ਵਾ, ਗੀਤ ਵੀ ਕੱਢਣੇ ਆ, ਨਾਲ ਫੈਮਿਲੀ ਵੀ ਹੈ, ਕਿਵੇਂ ਫਿਰ ਸਾਰਾ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ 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 ਜੀ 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 ਜੀ
ਇੱਕ ਸਟਾਰ ਦੀ ਲਾਈਫ ਬਾਰੇ ਪੁੱਛ ਰਿਹਾ ਮੈਂ ਵੀ ਕਿਵੇਂ ਮੈਨੇਜ ਹੁੰਦਾ ਸਾਰਾ ਕੁਝ?
ਜੀ ਜੀ ਨਹੀਂ, ਸਟਾਰ ਤਾਂ ਚਲੋ ਲੋਕਾਂ ਨੇ ਜੋ ਬਣਾਏ ਹੋਏ ਕਰਮ ਕਰਦੇ ਆ ਆਪਾਂ ਜੀ, ਉਹ ਤਾਂ ਇੱਕ ਅਲੱਗ ਮੈਟਰ। ਹਾਂਜੀ, ਇੰਨਾ ਕੁ ਹੈਗਾ ਵੀ ਜਿਹੜੀ ਇਹ ਸਾਰੀ ਚੀਜ਼ਾਂ ਮੈਂ ਜੋ ਥਿੰਕ ਕਰਦਾ ਜਾਂ ਮੈਂ ਜੋ ਆਪਣੇ ਵੱਡਿਆਂ ਵਡੇਰਿਆਂ ਤੋਂ ਸਿੱਖੀ ਜਾਂ ਨਾਲ ਭੈਣਾਂ ਭਰਾਵਾਂ ਨਾਲ ਬੈਠਣ ਦਾ ਮੌਕਾ ਮਿਲਦਾ ਕਾਮਯਾਬ ਵੀਰਾਂ ਨਾਲ, ਤੇ ਬਸ ਸਾਰੀ ਖੇਡ ਹੀ ਟਾਈਮਿੰਗ ਦੀ ਆ, ਹੈ ਨਾ।
ਹੂੰ।
ਜੇ ਤੁਸੀਂ ਟਾਈਮ ਨੂੰ ਸਮਝ ਲਿਆ ਜਾਂ ਤੁਸੀਂ ਟਾਈਮ ਦੀ ਕਦਰ ਕਰ ਲਈ ਤਾਂ ਫਿਰ ਸਾਰਾ ਕੁਛ ਬੜਾ ਈਜ਼ੀਲੀ ਮੈਨੇਜ ਹੋ ਜਾਂਦਾ।
ਹੂੰ।
ਜਦੋਂ ਇੱਕ ਵਾਰੀ ਵੀ ਜਦੋਂ ਤੁਹਾਡੇ ਹੈ ਨਾ ਜਿਹੜਾ ਟਾਈਮ ਆ ਉਹ ਤੁਹਾਡੇ ਕੋਲੋਂ ਖੁੰਝ ਜਾਂਦਾ, ਤਾਂ ਫਿਰ ਉਹ ਸਾਰਾ ਦਿਨ ਹੀ ਬੜਾ ਡਿਸਟਰਬ ਨਿਕਲਦਾ, ਹੈ ਨਾ, ਵੀ ਯਾਰ ਵੀ ਇੱਥੇ ਨਹੀਂ ਟਾਈਮ ਨਾਲ ਪਹੁੰਚ ਹੋਇਆ ਤੁਹਾਨੂੰ, ਜਾਂ ਗੁੱਸਾ ਆਈ ਜਾਂਦਾ, ਜਾਂ ਕੋਈ ਤੁਹਾਡੀ ਚੀਜ਼ ਮਿਸ ਮੈਚ ਹੋ ਗਈ, ਹੈ ਨਾ, ਕੁਛ ਵੀ।
ਹਾਂ। ਹੂੰ। ਹੂੰ।
ਅਤੇ ਸਾਰੀ ਜਿਹੜੀ ਗੇਮ ਆ ਉਹ ਟਾਈਮ ਦੀ ਆ। ਅਤੇ ਮੇਰਾ ਟਾਈਮ ਇੱਦਾਂ ਵੀ ਮੇਰਾ ਦਿਨ ਪੰਜ ਵਜੇ ਸ਼ੁਰੂ ਹੋ ਜਾਂਦਾ।
ਹੂੰ। ਅੱਛਾ, ਦਿਨੇ ਤੁਸੀਂ ਪੰਜ ਵਜੇ ਉੱਠ ਪੈਂਦੇ ਹੋ।
ਸਵੇਰੇ ਅਰਲੀ ਮਾਰਨਿੰਗ ਪੰਜ ਵਜੇ ਉੱਠ ਕੇ ਪਹਿਲੋਂ ਆਪਣਾ ਵੀ ਆ ਢਿੱਡ ਵਾਲਾ ਇਲਾਜ ਕਰਨਾ ਹੀ ਆ, ਕੁਛ ਨਾ ਕੁਛ ਦੌੜ ਦੌੜ ਕੇ, ਹੈ ਨਾ। ਵੀ ਉਹ ਜਿਹੜਾ ਸਿਸਟਮ ਸ਼ੁਰੂ ਤੋਂ ਬਣਿਆ ਆਉਂਦਾ ਕਰਕੇ ਮੈਂ ਆਲਰੇਡੀ ਸਪੋਰਟਸ 'ਚੋਂ ਨਿਕਲਿਆ ਹੋਇਆ, ਮੈਂ ਬਾਸਕਟਬਾਲ ਖੇਡਦਾ ਸੀ ਕਾਲਜ ਲੈਵਲ 'ਤੇ, ਨੈਸ਼ਨਲ ਇੰਟਰਵਰਸਿਟੀ ਖੇਡਿਆ, ਅਤੇ ਉਹ ਰੂਟੀਨ ਜਿਹੜੀ ਆ ਉਹਦੇ ਨਾਲ ਹੀ ਸਾਰਾ ਕੁਛ ਮੈਨੂੰ ਲੱਗਦਾ ਵੀ ਹੱਥ 'ਚ ਆਈ ਜਾਂਦਾ।
ਹੂੰ। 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 ਹੁਣ ਫਿਰ ਕੀ ਕੁਛ ਰਹਿ ਗਿਆ, ਮਨ ਦੀ ਇੱਛਾ ਕੋਈ ਰਹਿ ਗਈ ਵੀ ਅੱਗੇ ਗਾਇਕੀ 'ਚ ਕੀ ਕੁਛ ਕਰਨਾ ਜਾਂ ਕੁਛ ਵੱਖਰਾ ਕਰਨਾ, ਕਿ ਜਾਂ ਲਾਈਫ ਦੇ ਵਿੱਚ ਕੁਛ ਹੋਰ ਕਰਨ ਨੂੰ ਰਹਿ ਗਿਆ ਤੁਹਾਡਾ ਜੱਸੀ ਸੋਹਲ ਦਾ ਜਿਹੜਾ ਕਿ ਦਿਮਾਗ 'ਚ ਹੋਵੇ ਕੋਈ?
ਹਾਂ ਚਲੋ ਵਾਹਿਗੁਰੂ ਦੀ ਬਹੁਤ ਕਿਰਪਾ ਆ, ਹਾਂ ਸਾਰੇ ਤਰ੍ਹਾਂ ਬਾਬੇ ਨੇ ਸਾਰਾ ਕੁਛ ਹੀ ਬਖਸ਼ਿਆ ਹੋਇਆ ਆ, ਤੇ ਇੰਨਾ ਕੁ ਹੈਗਾ ਵੀ ਵੀ ਇੱਕ ਵੀ ਕਿੱਦਾਂ ਕਹਿੰਦੇ ਹੁੰਦੇ ਵੀ ਸਾਡੀ ਟੀਮ ਦਾ ਜਾਂ ਮੇਰਾ ਇੱਕ ਜਨੂੰਨ ਆ ਵੀ ਜਿਵੇਂ ਜਿਵੇਂ ਪਹਿਲਾ ਹਿੱਟ ਸੀ ਉਸ ਲੈਵਲ 'ਤੇ ਹਿੱਟ ਜ਼ਰੂਰ ਕਰਨਾ, ਸਾਰਾ ਕੁਛ ਦੁਨੀਆ ਤੋਂ ਉੱਦਾਂ ਨਹੀਂ ਜਾਣਾ ਹੈ ਨਾ, <laughs> ਜੋ ਮਰਜ਼ੀ ਹੋ ਜਾਵੇ।
ਹਾਂ। ਹੂੰ ਹੂੰ
ਮਤਲਬ ਉਸ ਚੀਜ਼ ਦੇ ਲਈ, ਉਸ ਵਰਕ ਦੇ ਲਈ, ਉਸ ਜਨੂੰਨ ਲਈ ਵਰਕ ਕਰ ਰਹੇ ਜਿਹੜਾ ਹੁਣ ਆਹ ਦੁਬਾਰੇ ਬੈਕਅਪ ਕਰ।
ਹਾਂ, ਅਜੇ ਵੀ ਨਿਰੰਤਰ ਤੁਸੀਂ ਕਰਦੇ ਹੋ ਕੰਮ, ਤੁਸੀਂ ਮਤਲਬ ਐ ਬੈਠਣ ਵਾਲਾ ਕੰਮ ਕੋਈ ਨਹੀਂ।
ਹਾਂ, ਮਤਲਬ ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਉਹ ਤਾਂ ਜਿੰਨਾ ਚਿਰ ਚੱਲਦੇ ਆ ਸਾਹ ਬੈਠਣ ਵਾਲਾ ਕੰਮ ਹੀ, ਨਾਲੇ ਨਾਲੇ ਬੈਠ ਗਿਆ ਤਾਂ ਫੇਰ ਤਾਂ ਜ਼ਿੰਦਗੀ ਖਤਮ ਹੋ ਗਈ ਚਲੋ ਹੈ ਨਾ।
ਹਾਂ,
ਖੜਾ ਤਾਂ ਕਹਿੰਦੇ ਪਾਣੀ ਵੀ ਮੁਸ਼ਕ ਜਾਂਦਾ ਹੈ ਨਾ, ਮਤਲਬ ਵੀ ਬੰਦਾ ਤਾਂ ਕੋਈ ਚੀਜ਼ ਹੀ ਨਹੀਂ ਹੈਗੀ।
ਸਹੀ ਗੱਲ ਆ। ਹਾਂ, ਅਖੀਰ ਦੇ ਵਿੱਚ ਜੇ ਤੁਸੀਂ ਗਾਣਾ ਸੁਣਾ ਦਿਓ ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ, ਕਿਉਂਕਿ ਉਹ ਗੀਤ ਵੀ ਬਹੁਤ ਮੇਲਿਆਂ ਤੇ ਵੱਜਦਾ, ਟਰੈਕਟਰਾਂ ਤੇ ਬਹੁਤ ਵੱਜਦਾ ਉਹ ਗੀਤ।
ਹੂੰ ਹਾਂ, ਪਹਿਲਾਂ ਪਹਿਲਾਂ ਤਾਂ ਮੈਂ ਬੇਨਤੀ ਆਪਾਂ ਇਹ ਕਰੂੰਗੇ ਵੀ ਜਿਹੜਾ ਨਵਾਂ ਗਾਣਾ ਆਇਆ ਹੈ ਨਾ, ਤੇ ਉਹਨੂੰ ਉਹਨੂੰ ਤੁਸੀਂ ਸੁਣੋ ਸਾਰੇ ਜਾਣੇ, ਤੇ ਸੋਹਣਾ ਗਾਣਾ ਆ ਔਰ ਸਾਰੇ ਹਾਂ ਸਾਰੇ ਆਪਣੇ ਗਾਣੇ ਨੂੰ ਸੋਹਣਾ ਤਾਂ ਕਹਿੰਦੇ ਹੁੰਦੇ ਆ, ਪਰ ਮੈਂ ਸੱਚੀ ਕਹਿੰਦਾ ਵੀ ਬੜਾ ਮਿੱਠਾ ਜਿਹਾ ਗਾਣਾ ਆ ਉਹ, ਤੇ ਮੋਨੇ ਵਾਲੇ ਵੀਰੇ ਦਾ ਲਿਖਿਆ ਹੋਇਆ ਘੈਂਟ ਗਾਣਾ, ਸੰਤ ਵੀਰੇ ਦੀ ਵੀਡੀਓ ਆ ਤੇ ਸਪੇਡਿਕਸ ਦਾ ਮਿਊਜ਼ਿਕ ਆ, ਤੇ ਪਾਗਲਾ ਜਿਹਾ ਤੇ ਤੇਰੀ ਹੂਰ, ਦੋਨੇ ਗਾਣੇ ਤੁਸੀਂ ਜ਼ਰੂਰ ਸੁਣਿਓ ਜਾ ਕੇ, ਤੁਹਾਨੂੰ ਵਧੀਆ ਲੱਗਣਗੇ, ਇਹ ਮੇਰਾ ਪ੍ਰੋਮਿਸ ਆ।
ਹਾਂ, ਉਹਦੇ ਉਹਦੀਆਂ ਵੀ ਲਾਈਨਾਂ ਸੁਣਾ ਦਿਓ ਦੋ। ਹਾਂ ਹੂੰ ਹਾਂ,
ਤੇ ਉਹ ਉਹਦੇ ਬੋਲਿਆ ਗਿਆ, ਉਹ ਨੰਬਰ ਏ ਜੱਟਾ ਦਾ, ਨੰਬਰ ਏ ਤੇਰੇ ਜੱਟਾ ਦਸ ਵਿੱਚੋਂ ਦਸ ਵੇ, ਸੁੱਖ ਨਾ ਸੁਨੱਖਾ ਜੰਮਿਆ ਏ ਮੇਰੀ ਸੱਸ ਨੇ, ਵੇ ਉਂਝ ਤਾਂ ਤੂੰ ਰੱਜ ਕੇ ਸੁਨੱਖਾ ਸੋਹਣਿਆ, ਵੇ ਚਾਰ ਚੰਨ ਹੋਰ ਲਾਉਣੇ ਮੇਰੀ ਟੌਰ ਨੇ, ਵੇ ਚਾਰ ਚੰਨ ਹੋਰ ਲਾਉਣੇ ਮੇਰੀ ਟੌਰ ਨੇ, ਤੇਰੇ ਨਾਲ ਜਿੰਨਾ ਮੈਂ ਜੱਚਦੀ ਉਹਨਾਂ ਜੱਚਣਾ ਨੀ ਜੱਟਾ ਕਿਸੇ ਹੋਰ ਨੇ, ਤੇਰੇ ਨਾਲ ਜਿੰਨਾ ਮੈਂ ਜੱਚਦੀ ਉਹਨਾਂ ਜੱਚਣਾ ਨੀ ਜੱਟਾ ਕਿਸੇ ਹੋਰ ਨੇ, ਤੇਰੇ ਨਾਲ ਜਿੰਨਾ ਮੈਂ ਜੱਚਦੀ।
ਇਹ ਵੀ ਪੱਕੀ ਗੱਲ ਆ, ਤੁਸੀਂ ਪੂਰਾ ਇਹ ਵਿਆਹਾਂ ਤੇ ਹੁਣ ਡੀਜਿਆਂ ਤੇ ਚੱਲਣ ਵਾਲਾ ਗੀਤ ਇਹ ਵਾਲਾ,
ਹਾਂ, ਇਹ ਇਹ ਗਾਣਾ ਗਾਣਾ ਉਸ ਮਾਹੌਲ ਵਾਲਾ ਹੈਗਾ ਵੀ ਹਾਂ ਬਈ ਸਰਦਾਰਨੀ ਮਾਣ ਕਰਦੀ ਆ ਵੀ ਮੈਂ ਤੇਰੇ ਨਾਲ ਜਿੰਨਾ ਵਧੀਆ ਲੱਗਦੀ ਆ ਤਾਂ ਹੋਰ ਕਿਸੇ ਨੇ ਨਹੀਂ ਲੱਗਣਾ।
ਕਪਲ ਨੱਚਣਗੇ ਇਹਦੇ ਤੇ। ਹਾਂ ਹਾਂ, ਇੱਕ ਲਾਸਟ ਦੇ ਵਿੱਚ ਮੇਲਾ ਜ਼ਰੂਰ ਗੀਤ ਸੁਣਾ ਦਿਓ।
ਹਾਂਜੀ। ਹੂੰ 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 ਹੋ ਬਲਦਾਂ ਵਾਲੀ ਗੱਡੀ ਜੋੜ ਕੇ ਖੂਹ ਤੋਂ ਲੈ ਆ ਘਰ ਨੂੰ ਮੋੜ ਕੇ, ਕੁੜਤਾ ਚਾਦਰਾ ਪਾ ਕੇ ਛੇਤੀ ਖਾ ਲੈ ਖਾਣਾ ਵੇ, ਹੋ ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਜੱਟਾ ਖਿੱਚ ਤਿਆਰੀ ਮੇਲਾ ਵੇਖਣ ਜਾਣਾ ਵੇ, ਉਹ ਮੇਲਾ ਟੈਂ ਟੈਂ ਟੈਂ, ਉਹ ਮੇਲਾ do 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 do. ਹਾਂਜੀ, ਇਹ ਝੁੰਮਰ ਤੇ ਗਾਣਾ ਸੀ, ਘੈਂਟ ਗਾਣਾ ਸੀ।
ਠੀਕ ਹੈ ਭਾਜੀ, ਹਾਂ ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ।
Thank you ਭਾਜੀ, thank you ਜੀ, thank you.
ਤਾਂ ਜੱਸੀ ਸੋਹਲ ਭਾਜੀ ਕੋਲ ਆ ਕੇ ਇੱਕ ਚੀਜ਼ ਤਾਂ ਸਿੱਖਣ ਨੂੰ ਜ਼ਰੂਰ ਮਿਲੀ ਆ ਕਿ ਸਮੇਂ ਦੀ ਕਦਰ ਕਰੋ, ਕਦੀ ਵੀ ਰੁਕੋ ਨਾ ਜ਼ਿੰਦਗੀ ਦੇ ਵਿੱਚ, ਸਮਾਂ ਜਿੱਦਾਂ ਦਾ ਮਰਜ਼ੀ ਆਵੇ ਚੱਲਦੇ ਰਹੋ, ਕਾਮਯਾਬ ਜ਼ਿੰਦਗੀ ਦੇ ਵਿੱਚ ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਹੋਵੋਗੇ।
ਹੂੰ ਮੈਂ ਮਨਦੀਪ ਨੂੰ ਆਉਂਦਿਆਂ ਇਹ ਗੱਲ ਕਹੀ ਸੀ, ਬੈਠ ਕੇ ਕਰ ਲਈਏ ਕਿਤੇ ਆਪਣਾ ਡੇਢ ਜਿਹਾ ਨਾ ਵੱਜਾ ਰਵੇ। ਤੇ thank you brother, thank you ਜੀ, thank you ਸਾਰੇ ਦੇਖਣ ਵਾਲਿਆਂ ਦਾ, ਸਾਰੀ ਟੀਮ ਦਾ ਧੰਨਵਾਦ ਜੀ, Thank you.
ਚਲੋ thank you Bhai, thank you ਭਾਈ, ਹਾਂ ਧੰਨਵਾਦ।